ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਮੇਰੇ ਇਸ ਚੈਨਲ ਦੇ ਉੱਪਰ, duniya crime di, crime ਦੇ ਨਾਲ ਰਿਲੇਟਡ ਕਹਾਣੀਆਂ। ਪਰ ਇਸ ਤੋਂ ਪਹਿਲਾਂ ਇੱਕ ਛੋਟੀ ਜਿਹੀ ਇਨਫੋਰਮੇਸ਼ਨ, ਮੇਰੇ ਇਸ ਤੋਂ ਇਲਾਵਾ ਤਿੰਨ ਚੈਨਲ ਹੋਰ ਨੇ ਜੀ, ਤੇ ਇੱਕ ਸਟਾਕ ਮਾਰਕੀਟ ਨਾਲ ਰਿਲੇਟਡ ਆ, ਸਟਾਕ ਮਾਰਕੀਟ ਦੀ ਦੁਨੀਆ। ਦੂਸਰਾ ਹੈਗਾ ਫਿਲਮਾਂ ਦੇ ਨਾਲ ਰਿਲੇਟਡ। ਕੋਈ ਵੀ 2 ਜਾਂ 3 ਘੰਟੇ ਦੀ ਬਹੁਤ ਹੀ ਵਧੀਆ ਫਿਲਮ ਮੈਂ ਤੁਹਾਨੂੰ 15 ਜਾਂ 20 ਮਿੰਟ ਦੇ ਵਿੱਚ ਅਸੀਂ ਸੁਣਾਉਂਦੇ ਹਾਂ ਸਾਡੇ ਚੈਨਲ ਦੇ ਉੱਪਰ। ਪਿੱਛੇ ਕਹਾਣੀ ਦੇ ਉਸ ਫਿਲਮ ਦੇ ਕਲਿੱਪ ਚੱਲਣਗੇ, ਤੁਹਾਨੂੰ ਇੰਟਰਸਟਿੰਗ ਲੱਗੂਗਾ, ਕਿਉਂਕਿ ਨਾਰਮਲ ਦੇ ਵਿੱਚ ਆਪਣੇ ਕੋਲ ਇੰਨਾ ਟਾਈਮ ਨਹੀਂ ਹੁੰਦਾ, ਆਪਾਂ ਸਾਰੀਆਂ ਫਿਲਮਾਂ ਨਹੀਂ ਦੇਖ ਸਕਦੇ। ਬਹੁਤ ਸਾਰੀਆਂ ਸੋਹਣੀਆਂ ਫਿਲਮਾਂ ਹੁੰਦੀਆਂ ਦਿਲਚਸਪ, ਜਿਹੜੀਆਂ ਰਹਿ ਜਾਂਦੀਆਂ ਦੇਖਣ ਨੂੰ, ਤਾਂ ਉਹ ਸਾਡਾ ਉਪਰਾਲਾ ਵਾ। ਪਰ ਇੱਕ ਮੇਰੀ ਸਪੈਸ਼ਲ ਬੇਨਤੀ ਆ, ਮੇਰਾ ਇੱਕ ਹੋਰ ਚੈਨਲ ਹੈਗਾ ਕਿਤਾਬਾਂ ਦੀ ਦੁਨੀਆ, ਉੱਥੇ ਮੈਂ ਕਹਾਣੀਆਂ ਸੁਣਾਉਂਦਾ ਜੀ, ਤੇ ਇਹ ਸਿਰਫ crime ਦੀਆਂ ਕਹਾਣੀਆਂ, ਉੱਥੇ ਅਲੱਗ-ਅਲੱਗ ਤਰ੍ਹਾਂ ਦੀਆਂ ਕਹਾਣੀਆਂ ਨੇ। ਇਕੱਲਾ ਕਿਤਾਬਾਂ ਦੇ ਨਾਮ ਤੋਂ ਹੀ ਨਾ ਡਰ ਜਿਓ, ਡਰਿਓ ਨਾ ਮਤਲਬ ਬੋਰ ਨਾ ਹੋਇਓ, ਹੈਗੀਆਂ ਕਹਾਣੀਆਂ ਹੀ ਨੇ, ਤਾਂ ਉਹ ਜ਼ਰੂਰ ਤੁਸੀਂ ਸੁਣਨ ਦੀ ਕੋਸ਼ਿਸ਼ ਕਰਿਓ। ਤੁਹਾਨੂੰ ਜੇ ਇਹ ਵਧੀਆ ਲੱਗ ਰਿਹਾ ਤਾਂ ਤੁਹਾਨੂੰ ਉਹ ਕਹਾਣੀਆਂ ਵੀ ਬਿਲਕੁਲ ਮੈਨੂੰ ਯਕੀਨ ਆ ਕਿ ਤੁਹਾਨੂੰ ਵਧੀਆ ਲੱਗਣਗੀਆਂ। ਤੇ ਉਸ ਚੈਨਲ ਦਾ ਨਾਮ ਆ ਜੀ ਕਿਤਾਬਾਂ ਦੀ ਦੁਨੀਆ, ਉੱਪਰ ਲਿਖਿਆ ਵੀ ਆ ਰਿਹਾ ਹੋਊਗਾ। ਤੇ ਇਹਨੂੰ ਮੈਂ ਕਹਿੰਦਾ ਹੁੰਦਾ, crime ਦੀਆਂ ਕਹਾਣੀਆਂ ਨੂੰ ਮੈਂ ਫਾਸਟ ਫੂਡ ਕਹਿੰਦਾ ਹੁੰਦਾ। ਜਿਵੇਂ ਆਪਾਂ ਬਾਹਰਲੀਆਂ ਚੀਜ਼ਾਂ ਖਾ ਲੈਂਦੇ ਹਾਂ, ਮਸਾਲੇਦਾਰ ਹੁੰਦਾ, ਜੀਭ ਦਾ ਸਵਾਦ ਆ, ਬੜੀਆਂ ਸਵਾਦੀ ਲੱਗਦੀਆਂ ਨੇ। ਪਰ ਜਿਹੜਾ ਉਹ ਦੂਸਰੀਆਂ ਕਹਾਣੀਆਂ ਹੁੰਦੀਆਂ, ਮਜ਼ੇਦਾਰ ਕਿੱਸੇ ਹੁੰਦੇ ਆ ਰੀਅਲ ਜ਼ਿੰਦਗੀ ਦੇ ਵਿੱਚ ਵਾਪਰੇ, ਉਹਨਾਂ ਨੂੰ ਮੈਂ ਕਹਿੰਦਾ ਹੁੰਦਾ ਘਰ ਦਾ ਖਾਣਾ। ਉਹ ਸਵਾਦ ਵੀ ਹੁੰਦਾ, ਜੀਭ ਦਾ ਸਵਾਦ ਵੀ ਹੈਗਾ, ਪਰ ਉਹਦੇ ਨਾਲ ਸਰੀਰ ਦੇ ਲਈ ਵੀ ਉਹ ਚੰਗਾ। ਉਸੇ ਤਰ੍ਹਾਂ ਹੀ ਉਹ ਜਿਹੜੀਆਂ ਕਹਾਣੀਆਂ ਦੂਸਰੀਆਂ ਨੇ, ਉਹ ਇਹਨਾਂ ਦੀ ਤਰ੍ਹਾਂ ਦਿਲਚਸਪ ਵੀ ਹੈਗੀਆਂ ਨੇ, ਪਰ ਉਹਨਾਂ ਦੇ ਨਾਲ ਨਾਲ ਆਪਾਂ ਨੂੰ ਇਸ ਤੋਂ ਵੀ ਜ਼ਿਆਦਾ ਨੌਲੇਜ ਵੀ ਬਹੁਤ ਜ਼ਿਆਦਾ ਮਿਲਦੀ ਹੈ ਅਲੱਗ-ਅਲੱਗ ਚੀਜ਼ਾਂ ਬਾਰੇ, ਅਲੱਗ-ਅਲੱਗ ਕਹਾਣੀਆਂ ਬਾਰੇ। ਤਾਂ ਉਹ ਚੀਜ਼ ਹੈਗੀ ਆ। ਤਾਂ ਜੇ ਹੋ ਸਕੇ ਤਾਂ ਬਾਕੀ ਜੇ ਤੁਹਾਨੂੰ ਕਹਾਣੀਆਂ ਦਾ ਸ਼ੌਕ ਹੈਗਾ ਹੀ ਹੈ, ਕੋਈ ਤੁਸੀਂ ਇਹ ਸੁਣ ਰਹੇ ਹੋ, ਤਾਂ ਜ਼ਰੂਰ ਇੱਕ ਵਾਰ ਉਸ ਮੇਰੇ ਚੈਨਲ ਨੂੰ ਟਰਾਈ ਕਰਿਓ। ਹੁਣ ਮੈਂ ਤੁਹਾਨੂੰ ਜ਼ਿਆਦਾ ਬੋਰ ਨਹੀਂ ਇਸ ਤੋਂ ਅੱਗੇ ਕਰਦਾ, ਆਪਾਂ ਅੱਜ ਦੀ ਕਹਾਣੀ ਵੱਲ ਵਧਦੇ ਹਾਂ। ਫਰੈਂਕ ਈਟਨ ਦੀ ਕਹਾਣੀ। ਅਮਰੀਕਨ ਕਲਚਰ, ਸਪੈਸ਼ਲੀ ਜਿਹੜੇ ਕੈਨੇਡਾ ਜਾਂ ਅਮਰੀਕਾ ਦੇ ਵਿੱਚੋਂ ਦੋਸਤ ਮੇਰੇ ਦੇਖ ਰਹੇ ਆ, ਉਹ ਜਾਣਦੇ ਹੋਣਗੇ, ਚੰਗੀ ਤਰ੍ਹਾਂ ਵਾਕਫ ਨੇ ਵਾਈਲਡ ਵੈਸਟ ਦੀਆਂ ਕਹਾਣੀਆਂ, ਕਾਊਬॉयਜ਼, ਉਹ ਲੋਕ ਇੱਕ ਟਾਈਮ ਦੇ, ਸਪੈਸ਼ਲੀ ਉਹ 1840-50 ਤੋਂ ਲੈ ਕੇ 1910 ਕੁ ਤੱਕ ਦਾ ਉਹ ਟਾਈਮ, ਜਿਹਦੇ 'ਚ ਉਹ ਹੈਟ ਹੁੰਦੇ ਸੀ, ਉਹ ਘੋੜੇ, ਉਹ ਸਾਰਾ ਕੁਝ ਉਵੇਂ ਦਾ। ਉਹਨਾਂ ਕਾਊਬॉयਜ਼ ਦੇ ਵਿੱਚੋਂ ਬਹੁਤ ਸਾਰੇ ਕਾਊਬॉयਜ਼ ਮਸ਼ਹੂਰ ਹੋਏ ਆ ਅਮਰੀਕਾ ਦੇ ਵਿੱਚ। ਉਹਨਾਂ ਸਾਰੇ ਮਸ਼ਹੂਰ ਨਾਮਾਂ ਦੇ ਵਿੱਚ ਇੱਕ ਬਹੁਤ ਮਸ਼ਹੂਰ ਨਾਮ ਹੈਗਾ ਫਰੈਂਕ ਈਟਨ ਦਾ। ਕੀ ਕਹਾਣੀ ਆ ਫਰੈਂਕ ਈਟਨ ਦੀ? 1860 ਦੇ ਵਿੱਚ ਕਨੈਕਟੀਕਟ ਦੇ ਵਿੱਚ ਜਨਮ ਹੁੰਦਾ ਫਰੈਂਕ ਈਟਨ ਦਾ। ਕੁਝ ਸਾਲ ਪਹਿਲਾਂ ਹੀ ਅਮਰੀਕਾ ਦੀ ਜਿਹੜੀ ਘਰੇਲੂ ਜੰਗ ਸੀਗੀ, ਉਹ ਹੋ ਕੇ ਹਟੀ ਆ। ਬਹੁਤ ਜ਼ਿਆਦਾ ਖੂਨ ਖਰਾਬਾ ਹੋਇਆ, ਅਮਰੀਕਨਾਂ ਨੇ ਅਮਰੀਕਨ ਹੀ ਮਾਰੇ ਬਹੁਤ ਵੱਡੀ ਗਿਣਤੀ ਦੇ ਵਿੱਚ। ਉੱਤਰ ਤੇ ਦੱਖਣ ਦੀ ਲੜਾਈ ਸੀਗੀ ਇਹ। ਜਿਹੜੇ ਦੱਖਣ ਵਾਲੇ ਪਾਸਿਓਂ ਫੌਜਾਂ ਸੀਗੀਆਂ, ਉਹ ਗੁਲਾਮੀ ਨੂੰ ਸਹੀ ਮੰਨਦੇ ਸੀ, ਗੁਲਾਮਾਂ ਨੂੰ ਰੱਖਿਆ ਜਾਂਦਾ ਸੀ, ਕਾਲਿਆਂ ਨੂੰ, ਤੇ ਉਹਨਾਂ ਦਾ ਨਾਮ ਸੀ, ਉਸ ਫੌਜ ਦਾ ਨਾਮ ਸੀ ਕਨਫੈਡਰੇਟਸ ਕਿਹਾ ਜਾਂਦਾ ਸੀ ਉਹਨਾਂ ਨੂੰ। ਤੇ ਪਰ ਹੁਣ ਇਹ ਫਰੈਂਕ ਈਟਨ ਦੇ ਜਿਹੜੇ ਪਿਤਾ ਸੀਗੇ, ਇਹ ਉੱਤਰ ਵਾਲਿਆਂ ਵਾਲੇ ਪਾਸਿਓਂ ਲੜੇ, ਮਤਲਬ ਉਹਨਾਂ ਦੇ ਅਗੇਂਸਟ ਲੜੇ, ਕਨਫੈਡਰੇਟਸ ਦੇ ਅਗੇਂਸਟ, ਕਿ ਉਹ ਗੁਲਾਮਾਂ ਨੂੰ ਹਟਾਇਆ ਜਾਵੇ, ਜਿਹੜੇ ਉਹ ਅਫਰੀਕੀ ਮੂਲ ਦੇ ਲੋਕ ਹੈਗੇ ਉਹਨਾਂ ਨੂੰ ਆਜ਼ਾਦ ਕੀਤਾ ਜਾਵੇ। ਲੜਾਈ ਖਤਮ ਹੁੰਦੀ ਆ, ਬਹੁਤ ਕੁਝ ਹੁੰਦਾ, ਬਹੁਤ ਜ਼ਿਆਦਾ ਖੂਨ ਖਰਾਬਾ ਹੁੰਦਾ, ਲੜਾਈ ਖਤਮ ਹੋ ਜਾਂਦੀ ਆ, ਸੈਨਿਕ ਘਰਾਂ ਨੂੰ ਮੁੜ ਜਾਂਦੇ ਆ, ਪਰ ਕੁਝ ਪੁਰਾਣੀਆਂ ਲੜਾਈ ਦੇ ਟਾਈਮ ਦੀਆਂ ਖੁੰਦਕਾਂ ਨਿੱਜੀ ਰਹਿ ਜਾਂਦੀਆਂ ਨੇ, ਕਿਉਂਕਿ ਮਾਰਕਾਟ ਬਹੁਤ ਜ਼ਿਆਦਾ ਹੋਈ ਆ। ਤੇ ਇਸੇ ਤਰ੍ਹਾਂ ਦਾ ਇੱਕ ਗਰੁੱਪ ਬਣਦਾ, ਕਿਉਂਕਿ ਜਿਹੜੇ ਕਨਫੈਡਰੇਟ ਸੀ ਉਹ ਇਸ ਲੜਾਈ 'ਚ ਹਾਰ ਗਏ, ਦੱਖਣ ਵਾਲੇ ਲੋਕ, ਤੇ ਹਾਰੇ, ਬੁਰੀ ਤਰ੍ਹਾਂ ਹਾਰੇ। ਜਿੱਤਣ ਵਾਲੇ ਫਿਰ ਜੋ ਹਾਰਿਆਂ ਦਾ ਹਾਲ ਕਰਦੇ ਆ, ਉਹ ਵੀ ਉਹਨਾਂ ਨਾਲ ਹੋਇਆ। ਬਹੁਤ ਸਾਰੇ ਸੈਨਿਕ ਫੜੇ ਗਏ, ਟੌਰਚਰ ਕੀਤੇ ਗਏ, ਮੌਤ ਦੀ ਸਜ਼ਾਵਾਂ ਵੀ ਮਿਲੀਆਂ। ਤਾਂ ਉਹਨਾਂ ਦੇ ਵਿੱਚੋਂ ਬਚੇ ਹੋਏ ਸੈਨਿਕਾਂ ਦਾ ਇੱਕ ਗਰੁੱਪ ਸੀਗਾ ਛੋਟਾ ਜਿਹਾ, ਇਹ ਨਹੀਂ ਸੀਗਾ ਕਿ ਸਾਰਿਆਂ ਦਾ, ਉਹਨਾਂ ਦੇ ਵਿੱਚੋਂ ਕੁਝ ਸੈਨਿਕਾਂ ਨੇ ਇੱਕ ਗਰੁੱਪ ਬਣਾਇਆ ਆਪਣਾ, ਉਹਨਾਂ ਨੇ ਆਪਣਾ ਨਾਮ ਰੱਖਿਆ ਰੈਗੂਲੇਟਰਸ। ਹੁਣ ਇਹ ਰੈਗੂਲੇਟਰਸ ਦਾ ਕੰਮ ਕੀ ਸੀ? ਇਹਨਾਂ ਦਾ ਕੰਮ ਸੀ ਲੜਾਈ ਦੇ ਵਿੱਚ ਆਪਣੀ ਹੋਈ ਹਾਰ ਦਾ ਤੇ ਆਪਣੇ ਨਾਲ ਉਹ ਜੋ ਵੀ ਇਹਨਾਂ ਦੇ ਨਾਲ ਹੋਇਆ, ਇਹਨਾਂ ਦੇ ਕਤਲ ਹੋਏ ਜਾਂ ਜੋ ਵੀ, ਉਹਨਾਂ ਦਾ ਬਦਲਾ ਲੈਣਾ। ਤਾਂ ਹੁਣ ਇਹ ਕੀ ਕਰਦੇ ਆ ਰੈਗੂਲੇਟਰਸ ਦਾ ਗਰੁੱਪ? ਇਹ ਉਹਨਾਂ ਫੌਜੀਆਂ ਦੀ ਭਾਲ ਕਰਦੇ ਆ ਜਿਹੜੇ ਉੱਤਰ ਵਾਲੇ ਪਾਸਿਓਂ ਲੜੇ। ਉਹਨਾਂ ਦੇ ਵਿੱਚ ਇੱਕ ਨਾਮ ਇਹ ਜਿਹੜਾ ਲੱਭਦੇ ਆ ਉਹ ਹੈਗਾ ਫਰੈਂਕ ਈਟਨ ਦੇ ਪਿਤਾ ਦਾ, ਕਿਉਂਕਿ ਉਹ ਵੀ ਸੈਨਿਕ ਰਹੇ ਤੇ ਉਹਨਾਂ ਤੋਂ ਇਹਨਾਂ ਨੇ ਬਦਲਾ ਲੈਣਾ। 1868 ਆ ਜਾਂਦਾ, ਫਰੈਂਕ ਈਟਨ 8 ਸਾਲ ਦਾ ਹੋ ਚੁੱਕਿਆ ਤੇ ਇਹਦੇ ਪਿਤਾ ਲੜਾਈ ਖਤਮ ਹੋ ਗਈ, ਹੋਰ ਕੰਮ ਕਰਨਾ ਸ਼ੁਰੂ ਕਰ ਚੁੱਕੇ ਆ, ਪਰ ਉਹਨਾਂ ਦੀ ਪੈੜ ਦੱਬਦੇ ਹੋਏ ਉਹਨਾਂ ਨੂੰ ਨਹੀਂ ਪਤਾ, ਕਿਉਂਕਿ ਲੜਾਈਆਂ ਖਤਮ ਹੁੰਦੀਆਂ ਤਾਂ ਲੋਕ ਆਪਣੇ ਆਪਣੇ ਘਰੀਂ ਜਾਂਦੇ ਆ ਤੇ ਫੌਜੀ ਵੀ ਆਪਣਾ ਕੰਮ ਸ਼ੁਰੂ ਕਰ ਦਿੰਦੇ ਆ ਅਲੱਗ-ਅਲੱਗ, ਕਿਉਂਕਿ ਇਹ ਕੋਈ ਨਾਰਮਲ ਸੈਨਾ ਤਾਂ ਹੈ ਨਹੀਂ ਸੀ ਕਿ ਦੋਨੇ ਪਾਸੇ ਦੀ, ਜਿਹਨਾਂ ਨੂੰ ਆਪਾਂ ਰੈਗੂਲਰਸ ਕਹਿੰਦੇ ਆ। ਹੁਣ ਇਹਨਾਂ ਨੂੰ ਕੋਈ ਚਿੱਤ ਚੇਤਾ ਨਹੀਂ ਕਿ ਉਹ ਪੁਰਾਣੀ ਲੜਾਈ ਦੇ ਪਰਛਾਵੇਂ ਹਾਲੇ ਵੀ ਇਹਨਾਂ ਦੇ ਉੱਪਰ ਆਉਣਗੇ ਕਿਸੇ ਦਿਨ, ਪਰ ਉਹ ਇੱਕ ਦਿਨ ਆਉਂਦੇ ਆ। ਪੁੰਨਿਆਂ ਦੀ ਰਾਤ ਸੀਗੀ ਉਸ ਦਿਨ। ਇਹ ਕਿਉਂ ਇੱਥੇ ਜ਼ਿਕਰ ਹੈਗਾ? ਕਿਉਂਕਿ ਇਹ ਜਿਹੜਾ ਕਾਂਡ ਹੋਇਆ, ਕਤਲ ਕਾਂਡ, ਇਹ ਰਾਤ ਨੂੰ ਹੋਇਆ ਤੇ ਲਾਈਟ ਹੁੰਦੀ ਆ ਉਸ ਦਿਨ, ਤੇ ਫਰੈਂਕ ਈਟਨ ਤੇ ਇਹਦੇ ਪਿਤਾ ਬਾਹਰ ਨੇ, ਜਾਨਵਰ ਰੱਖੇ ਹੋਏ ਆ, ਡੰਗਰ ਮਾਲ ਡੰਗਰ ਹੈਗਾ ਇਹਨਾਂ ਕੋਲ ਰੱਖਿਆ ਹੋਇਆ, ਘਰ ਤੋਂ ਬਾਹਰ ਖੜੇ ਆ ਇਹ ਕਿਸੇ ਪਾਸੇ, ਤੇ ਇਹਦੇ ਪਿਤਾ ਦੀ ਪੈੜ ਦੱਬਦੇ ਹੋਏ 6 ਬੰਦੇ ਰੈਗੂਲੇਟਰਸ ਦੇ ਉੱਥੇ ਪਹੁੰਚ ਜਾਂਦੇ ਆ ਜਿੱਥੇ ਇਹਦੇ ਪਿਤਾ ਹੁੰਦੇ ਆ, ਘਰ ਲੱਭ ਲੈਂਦੇ ਆ, ਫਾਈਨਲੀ ਕੋਲੇ ਆਉਂਦੇ ਆ ਤੇ ਕੋਲੇ ਆ ਕੇ ਇਸ ਤੋਂ ਪਹਿਲਾਂ ਕਿ ਉਹਨਾਂ ਨੂੰ ਕੁਝ ਵੀ ਪਤਾ ਲੱਗੇ ਤੇ ਉਹਨਾਂ ਦੇ ਗੋਲੀਆਂ ਮਾਰਦੇ ਆ ਤੇ ਗੋਲੀਆਂ ਮਾਰ ਕੇ ਉਹਨਾਂ ਦਾ ਕਤਲ ਕਰ ਦਿੰਦੇ ਆ। ਇਹ ਕੰਮ ਸੀ ਰੈਗੂਲੇਟਰਸ ਦਾ। ਉਸ ਤੋਂ ਬਾਅਦ ਉਹ ਚਲੇ ਜਾਂਦੇ ਆ। ਹੁਣ ਇੱਕ 8 ਸਾਲ ਦਾ ਬੱਚਾ ਇਹ ਸਾਰਾ ਕੁਝ ਦੇਖ ਰਿਹਾ ਵਾ। ਉਹ ਦੇਖਦਾ ਕਿ ਉਹਦੇ ਪਿਤਾ ਨੂੰ ਕੋਈ ਆਇਆ ਤੇ ਗੋਲੀਆਂ ਮਾਰ ਕੇ ਮਾਰ ਗਿਆ ਤੇ ਹੁਣ ਪਿਤਾ ਦੇ ਨਾਲ ਦੁਬਾਰਾ ਕਦੇ ਜ਼ਿੰਦਗੀ 'ਚ ਮੁਲਾਕਾਤ ਨਹੀਂ ਹੋਣੀ।
ਤੇ ਇਹਦੇ ਪਿਤਾ ਦੇ ਇੱਕ ਫਰੈਂਡ ਹੁੰਦੇ ਆ, ਉਹ ਵੀ ਉਸੇ ਲੜਾਈ 'ਚ ਲੜੇ ਆ ਉੱਤਰ ਵਾਲੇ ਪਾਸੇ, ਉਹਨਾਂ ਦਾ ਨਾਮ ਆ ਮੋਸ ਬੀਮੈਨ। ਉਹ ਬਿਲਕੁਲ ਨਾਲ ਹੀ ਰਹਿੰਦੇ ਆ, ਉਸੇ ਟਾਈਮ ਆਉਂਦੇ ਆ ਜਦੋਂ ਗੋਲੀਆਂ ਚੱਲਦੀਆਂ ਨੇ, ਦੇਖਦੇ ਆ, ਭੱਜ ਕੇ ਆਉਂਦੇ ਆ, ਮੌਤ ਹੋ ਚੁੱਕੀ ਆ ਤੇ ਉਹ ਘੋੜਸਵਾਰ ਨੇ, ਘੋੜਿਆਂ ਦੇ ਉੱਪਰ ਆਏ ਤੇ ਚਲੇ ਗਏ। ਤਾਂ ਮੋਜ਼ੇ ਬੀਮੈਨ 8 ਸਾਲ ਦੇ ਫਰੈਂਕ ਈਟਨ ਨੂੰ ਕਹਿੰਦੇ ਆ, ਫਰੈਂਕ, ਇਹ ਚੀਜ਼ ਕਦੇ ਨਾ ਭੁੱਲੀ, ਤੂੰ ਆਪਣੇ ਪਿਤਾ ਦੀ ਮੌਤ ਦਾ ਬਦਲਾ ਲੈਣਾ। ਤੂੰ ਜ਼ਿੰਦਗੀ 'ਚ ਕੁਝ ਵੀ ਕਰੇ ਚਾਹੇ ਨਾ ਕਰੇ, ਚੰਗਾ ਕਰੇ ਜਾਂ ਮਾੜਾ ਕਰੇ, ਉਹ ਸਭ ਵਿਅਰਥ ਹੈਗਾ ਜੇ ਤੂੰ ਆਪਣੇ ਪਿਤਾ ਦੀ ਮੌਤ ਦਾ ਬਦਲਾ ਨਹੀਂ ਲੈਂਦਾ ਤਾਂ। ਇਹ ਤੂੰ ਮੇਰੀ ਗੱਲ ਹਮੇਸ਼ਾ ਯਾਦ ਰੱਖਣੀ ਆ। ਤੇ ਫਰੈਂਕ ਦੇ ਛੋਟੇ ਬਾਲ ਮਨ ਦੇ ਵਿੱਚ ਇਹ ਚੀਜ਼ ਵੀ ਗਹਿਰੀ ਬੈਠ ਜਾਂਦੀ ਹੈ। ਉਹਨੇ ਆਪਣੇ ਪਿਤਾ ਨੂੰ ਆਪਣੇ ਅੱਖਾਂ ਦੇ ਸਾਹਮਣੇ ਮਰਦਾ ਦੇਖਿਆ। ਤਾਂ ਉਸ ਤੋਂ ਬਾਅਦ ਹੁਣ ਮੋਸ ਬੀਮਨ, ਕਿਉਂਕਿ ਉਹ ਵੀ ਪੁਰਾਣੇ ਸੈਨਿਕ ਨੇ, ਹੰਢੇ ਹੋਏ ਨੇ, ਉਹਨਾਂ ਨੂੰ ਵੀ ਹਥਿਆਰਾਂ ਦਾ ਸਭ ਪਤਾ, ਤਾਂ ਉਹ ਫਰੈਂਕ ਨੂੰ, ਕਿਉਂਕਿ ਉਹਨਾਂ ਦੇ ਦੋਸਤ ਦਾ ਹੀ ਬੇਟਾ ਵਾ, ਉਹਨੂੰ ਆਪਣੇ ਅੰਡਰ ਕਰ ਲੈਂਦੇ ਆ, ਉਹਨੂੰ ਪ੍ਰੋਪਰ ਸਿਖਲਾਈ ਦੇਣੀ ਸ਼ੁਰੂ ਕਰਦੇ ਆ ਹਥਿਆਰਾਂ ਦੀ, ਹਥਿਆਰ ਚਲਾਉਣ ਦੀ। ਬਹੁਤ ਸਾਰੇ ਲੋਕ ਹੁੰਦੇ ਆ, ਉਹ ਅਲੱਗ-ਅਲੱਗ ਚੀਜ਼ਾਂ ਕਰਦੇ ਆ, ਕਈ ਨਹੀਂ ਚੰਗੇ ਹੁੰਦੇ ਤਾਂ ਉਸ ਤੋਂ ਬਾਅਦ ਉਹ ਛੱਡ ਦਿੰਦੇ ਆ ਉਸ ਚੀਜ਼ ਨੂੰ। ਕੁਦਰਤੀ ਫਰੈਂਕ ਈਟਨ, ਮਾੜੀ ਕਿਸਮਤ ਇੱਥੇ ਉਹਨਾਂ 6 ਜਾਣਿਆਂ ਦੀ ਕਿ ਇਹ ਜਿਹੜਾ ਲੜਕਾ ਵਾ, ਜਿਹਨੂੰ ਇੰਗਲਿਸ਼ ਦੇ ਵਿੱਚ ਇੱਕ ਮੁਹਾਵਰਾ ਹੋ ਜਾਂਦਾ ਡੱਕ ਇਨ ਦਾ ਵਾਟਰ, ਕਿ ਬੱਤਖ ਜਿਵੇਂ ਪਾਣੀ ਦੇ ਵਿੱਚ ਬਹੁਤ ਹੀ ਸਹੀ ਆ, ਪਰਫੈਕਟ ਕੰਬੀਨੇਸ਼ਨ ਆ, ਤਾਂ ਕੁਦਰਤੀ ਉਹਨਾਂ ਨੇ 6 ਜਾਣਿਆਂ ਨੇ ਫਰੈਂਕ ਈਟਨ ਨੂੰ ਇੱਕ ਇਹੋ ਜਿਹੇ ਰਸਤੇ ਉੱਪਰ ਪਾਤਾ ਜਿਹੜਾ ਕਿ ਸ਼ਾਇਦ ਬਣਿਆ ਹੀ ਫਰੈਂਕ ਈਟਨ ਦੇ ਲਈ ਸੀ। ਸ਼ਾਇਦ ਫਰੈਂਕ ਈਟਨ ਪੂਰੀ ਦੁਨੀਆ ਦੇ ਵਿੱਚ ਜਿੰਨੇ ਵੀ ਕੰਮ ਆ, ਉਹਨਾਂ ਦੇ ਵਿੱਚੋਂ ਜਿਹੜਾ ਸਭ ਤੋਂ ਵਧੀਆ ਕਰ ਸਕਦਾ ਸੀ, ਉਹ ਇਹੀ ਕੰਮ ਸੀ। ਅਗਲੇ ਕੁਝ ਸਾਲਾਂ ਦੇ ਵਿੱਚ ਹੀ ਫਰੈਂਕ ਈਟਨ ਆਪਣੀ ਨਿਸ਼ਾਨੇਬਾਜ਼ੀ, ਬੰਦੂਕਾਂ ਨੂੰ, ਹਥਿਆਰਾਂ ਨੂੰ ਚਲਾਉਣ ਦੀ, ਤੇ ਸਭ ਤੋਂ ਇੱਕ ਹੋਰ ਚੀਜ਼ ਆ, ਸਭ ਤੋਂ ਛੇਤੀ ਉਹਨੂੰ ਹੋਲਸਟਰ ਦੇ ਵਿੱਚੋਂ ਕੱਢ ਕੇ, ਡੱਬ ਪੰਜਾਬੀ 'ਚ ਕਹਿ ਦਿੰਦੇ ਆ, ਕਿ ਉੱਥੋਂ ਕੱਢ ਕੇ ਸਭ ਤੋਂ ਛੇਤੀ ਗੋਲੀ ਚਲਾਉਣ ਦੀ ਜਿਹੜੀ ਸਪੀਡ ਆ, ਉਹਦੇ ਵਿੱਚ ਮਹਾਰਤ ਹਾਸਲ ਕਰ ਲੈਂਦਾ ਬਹੁਤ ਛੇਤੀ। ਤੇ ਮੋਜ਼ੇ ਬੀਮੈਨ ਵੀ ਇਸ ਚੀਜ਼ ਤੋਂ ਬਹੁਤ ਖੁਸ਼ ਹੁੰਦੇ ਆ। ਉਹਨੂੰ ਹਰ ਟਾਈਮ ਉਹ ਯਾਦ ਕਰਵਾਉਂਦੇ ਰਹਿੰਦੇ ਆ ਉਹ ਬਦਲਾ ਜਿਹੜਾ ਉਹਨੇ ਲੈਣਾ ਵਾ, ਉਹਨੂੰ ਭੁੱਲਣ ਨਹੀਂ ਦਿੰਦੇ ਕਦੇ, ਉਹਦੇ ਟਾਰਗੇਟ ਤੋਂ ਇੱਧਰ ਉੱਧਰ ਨਹੀਂ ਹੋਣ ਦਿੰਦੇ। ਹੌਲੀ ਹੌਲੀ ਸਾਲ ਲੰਘਦੇ ਆ, ਹੁਣ ਫਰੈਂਕ 15 ਸਾਲ ਦਾ ਹੋ ਗਿਆ ਤੇ ਮੋਸ ਬੀਮਨ ਉਹਨੂੰ ਕਹਿੰਦੇ ਆ ਕਿ ਜਿੰਨਾ ਮੈਂ ਤੈਨੂੰ ਸਿਖਾਉਣਾ ਸੀ ਮੈਂ ਤੈਨੂੰ ਸਿਖਾਤਾ, ਤੇ ਹੁਣ ਇਸ ਤੋਂ ਅੱਗੇ ਤੇਰੀ ਜ਼ਿੰਦਗੀ ਤੇਰੇ ਹਵਾਲੇ ਆ, ਤੂੰ ਵੱਡਾ ਵੀ ਹੋ ਗਿਆ। ਹੁਣ ਉੱਥੋਂ ਥੋੜੀ ਦੂਰ ਦੇ ਉੱਪਰ ਓਕਲਾਹੋਮਾ ਸਟੇਟ ਦੇ ਵਿੱਚ ਇੱਕ ਕਿਲ੍ਹਾ ਵਾ ਪੁਰਾਣਾ ਅੰਗਰੇਜ਼ਾਂ ਦਾ, ਗੋਰਿਆਂ ਦਾ, ਫੋਰਟ ਗਿਬਸਨ। ਫੋਰਟ ਗਿਬਸਨ ਜਿਹੜਾ ਹੈਗਾ ਉਸ ਟਾਈਮ ਸੈਂਟਰ ਸੀਗਾ ਨਾਰਥ ਵਾਲਿਆਂ ਦੀ 6th ਕਵੈਲਰੀ ਬਟਾਲੀਅਨ ਦਾ, ਤੇ ਇਹਨਾਂ ਦੇ ਜਿਹੜੇ ਸੈਨਿਕ ਸੀ ਉਹ ਮਸ਼ਹੂਰ ਸੀਗੇ ਆਪਣੇ ਅਨੁਸ਼ਾਸਨ ਲਈ, ਆਪਣੇ ਮਤਲਬ ਹਥਿਆਰਾਂ ਨੂੰ ਚਲਾਉਣ ਦੀ ਕਲਾ ਦੇ ਲਈ। ਤਾਂ ਹੁਣ ਇਹ ਲੜਕਾ ਵਾ ਫਰੈਂਕ ਈਟਨ, ਇਹ ਇੰਨਾ ਕੁ ਜ਼ਿਆਦਾ ਆਪਣੇ ਉਸ ਬਦਲੇ ਦੇ ਕੰਮ ਦੇ ਵਿੱਚ ਇੰਨਾ ਕੁ ਖੁੱਭਿਆ ਹੋਇਆ ਕਿ ਇਹ ਸਿੱਧਾ ਉਸ ਕਿਲ੍ਹੇ ਦੇ ਵਿੱਚ ਚਲੇ ਜਾਂਦਾ, ਉਸ ਕਵੈਲਰੀ ਦੇ ਸੈਨਿਕਾਂ ਦੇ ਕੋਲੇ, ਤੇ ਉੱਥੇ ਜਾ ਕੇ ਕਹਿੰਦਾ ਕਿ ਮੈਂ ਇਹ ਚੀਜ਼ਾਂ ਹੋਰ ਸਿੱਖਣੀਆਂ ਚਾਹੁੰਦਾ, ਮੈਂ ਆਪਣੀ ਇਹ ਕਲਾ ਨੂੰ ਹੋਰ ਡਿਵੈਲਪ ਕਰਨੀ ਚਾਹੁੰਦਾ।
ਤੇ ਜਿਹੜੇ ਉੱਥੋਂ ਦੇ ਸਭ ਤੋਂ ਮੇਨ ਅਫਸਰ ਹੁੰਦੇ ਆ, ਪੰਜਾਬੀ 'ਚ ਆਪਾਂ ਕਰਨਲ ਕਹਿ ਦਿੰਦੇ, ਇੰਗਲਿਸ਼ ਕੋਲੋਨਲ ਬੋਲਦੇ ਆ, ਉਹ ਹੁੰਦੇ ਆ ਜੌਨ ਜੋਸਫ ਕੋਪਿੰਗਰ। ਤੇ ਉਹ ਜਦੋਂ ਇਹ ਲੜਕੇ ਦੀ ਉਮਰ ਦੇਖਦੇ ਆ ਤੇ ਇਹਨੂੰ ਕਹਿੰਦੇ ਆ ਕਿ ਤੂੰ ਬੱਚੇ ਹਾਲੇ ਬਹੁਤ ਛੋਟਾ ਵਾ ਤੇ ਤੂੰ ਸੈਨਾ 'ਚ ਭਰਤੀ ਨਹੀਂ ਹੋ ਸਕਦਾ, ਤੇਰੀ ਉਮਰ ਹੀ 15 ਸਾਲ ਆ। ਤੇ ਇਹ ਅੱਗਿਓਂ ਕਹਿੰਦਾ ਜੌਨ ਈਟਨ ਕਿ ਮੈਂ ਇੱਥੇ ਸੈਨਾ 'ਚ ਭਰਤੀ ਹੋਣ ਨਹੀਂ ਆਇਆ। ਤੇ ਅੱਗਿਓਂ ਫਰੈਂਕ ਈਟਨ ਉਹਨਾਂ ਨੂੰ ਆਪਣੀ ਸਾਰੀ ਕਹਾਣੀ ਦੱਸਦਾ, ਆਪਣੇ ਪਿਤਾ ਦੀ ਮੌਤ ਬਾਰੇ ਦੱਸਦਾ, ਬਦਲੇ ਦੀ ਖਾਧੀ ਹੋਈ ਕਸਮ ਬਾਰੇ ਦੱਸਦਾ। ਤਾਂ ਹੁਣ ਕੋਪਿੰਗਰ ਕਿਉਂਕਿ ਖੁਦ ਵੀ ਇੱਕ ਫੌਜੀ ਨੇ, ਤਾਂ ਉਹਨਾਂ ਨੂੰ ਇਹ ਬੱਚੇ ਦੀ ਕਹਾਣੀ ਬੜੀ ਦਿਲਚਸਪ ਲੱਗਦੀ ਆ ਤੇ ਉਹਨੂੰ ਜਿਵੇਂ ਮਜ਼ਾਕ 'ਚ ਕਹਿ ਦਿੰਦੇ ਆ ਜਾਂ ਕਿਸੇ ਵੀ ਤਰ੍ਹਾਂ ਉਹਨੂੰ ਕਹਿੰਦੇ ਕਿ ਚੱਲ ਦਿਖਾ ਤੂੰ ਅੱਜ ਤੱਕ ਕੀ ਸਿੱਖਿਆ। ਤੇ ਜਦੋਂ ਉੱਥੇ ਉਹਨਾਂ ਨੂੰ ਇਹ ਚੀਜ਼ਾਂ ਦਿਖਾਉਂਦਾ ਤਾਂ ਥੋੜ੍ਹੇ ਕੁ ਦਿਨਾਂ ਦੇ ਵਿੱਚ ਹੀ ਇਹ ਪਤਾ ਲੱਗ ਜਾਂਦਾ ਕੋਪਿੰਗਰ ਨੂੰ ਵੀ ਤੇ ਫਰੈਂਕ ਈਟਨ ਨੂੰ ਖੁਦ ਨੂੰ ਕਿ ਇਹਨੂੰ ਇਹਨਾਂ ਸੈਨਿਕਾਂ ਤੋਂ ਵੀ ਸਿੱਖਣ ਦੀ ਕੋਈ ਲੋੜ ਨਹੀਂ ਹੈਗੀ, ਇਹ ਇਹਨਾਂ ਦੇ ਲੈਵਲ ਤੋਂ ਬਹੁਤ ਉੱਪਰ ਚਲਾ ਗਿਆ ਪਹਿਲਾਂ ਹੀ। ਹੁਣ ਉਹੀ ਹੈ ਕਿ ਜਦੋਂ ਕੋਈ ਬੰਦਾ ਕੁਛ ਧਾਰ ਲੈਂਦਾ ਤਾਂ ਉਹ ਚੀਜ਼ ਨੂੰ ਪਾ ਲੈਂਦਾ। ਜਿਵੇਂ ਧੰਨੇ ਭਗਤ ਨੇ ਕਹਿੰਦੇ ਰੱਬ ਨੂੰ ਪਾ ਲਿਆ ਸੀਗਾ, ਇਸੇ ਤਰ੍ਹਾਂ ਹੀ ਖੇਤੀ ਕਰਦੇ ਕਰਦੇ ਨਹੀਂ ਤਾਂ ਸ਼ਾਇਦ ਇਸ ਲੜਕੇ ਨੇ ਵੀ ਆਪਣੀ ਉਸ ਲਗਨ ਦੇ ਵਿੱਚ, ਉਸ ਜਜ਼ਬੇ ਦੇ ਵਿੱਚ ਪਹਿਲਾਂ ਹੀ ਇੰਨਾ ਅੱਗੇ ਨਿਕਲ ਗਿਆ। ਉਸ ਤੋਂ ਬਾਅਦ ਹੁੰਦਾ ਕੀ ਆ, ਕਪਿੰਗਰ ਇਹਦੀ ਕਹਾਣੀ ਤੋਂ ਬੜੇ ਪ੍ਰਭਾਵਿਤ ਹੁੰਦੇ ਆ, ਇਹਦੀ ਉਸ ਸਕਿੱਲ ਤੋਂ ਪ੍ਰਭਾਵਿਤ ਹੁੰਦੇ ਆ ਤੇ ਇਹ ਕੁਛ ਹਫ਼ਤੇ ਉੱਥੇ ਹੀ ਰਹਿੰਦਾ, ਫੌਜੀਆਂ ਦੇ ਨਾਲ ਹੀ ਰਹਿੰਦਾ ਤੇ ਉਹਨਾਂ ਦੇ ਨਾਲ ਜਦੋਂ ਵੀ ਉਹ ਪ੍ਰੈਕਟਿਸ ਕਰਦੇ ਆ ਨਾਲ ਕਰਦਾ ਤਾਂ ਉੱਥੋਂ ਕਲੀਅਰ ਪਤਾ ਲੱਗਦਾ ਕਿ ਇਹ ਉਹਨਾਂ ਫੌਜੀਆਂ ਦੇ ਲੈਵਲ ਤੋਂ ਵੀ ਪਰੇ ਦੀ ਚੀਜ਼ ਹੈਗੀ ਆ। ਫਾਈਨਲੀ ਕਪਿੰਗਰ ਇਹਨੂੰ ਕਹਿੰਦੇ ਆ ਕਿ ਸਾਡੇ ਕੋਲੇ ਤੈਨੂੰ ਸਿਖਾਉਣ ਲਈ ਕੁਝ ਨਹੀਂ ਹੈਗਾ ਤੇ ਇਹਨੂੰ ਜਾਂਦੇ ਹੋਏ, ਜਿਹਨੂੰ ਇੱਕ ਪਾਰਟਿੰਗ ਗਿਫਟ ਕਹਿ ਦਿੰਦੇ ਆਪਾਂ ਇੰਗਲਿਸ਼ ਦੇ ਵਿੱਚ, ਕਿ ਜਾਣ ਵੇਲੇ ਵਿਦਾਈ ਦੇ ਟਾਈਮ ਜਦੋਂ ਵਿਛੋੜਾ ਹੋਣਾ ਜਾਂ ਜਿਵੇਂ ਵੀ, ਤਾਂ ਇਹਨੂੰ ਦੋ ਗਿਫਟ ਦਿੰਦੇ ਆ। ਇੱਕ ਇਹਨੂੰ ਕਹਿੰਦੇ ਆ ਕਿ ਠੀਕ ਆ, ਤੇਰੇ ਕੋਲ ਸਕਿੱਲ ਹੈਗੀ ਆ ਪਰ ਤੇਰੇ ਕੋਲ ਹਥਿਆਰ ਨਹੀਂ ਹੈਗਾ ਉਸ ਚੀਜ਼ ਲਈ, ਮੈਂ ਇੱਕ ਫੌਜੀ ਆ, ਮੈਂ ਤਾਂ ਅਫਸਰ ਆ, ਮੈਂ ਤੇਰੀ ਸਿੱਧੇ ਤੌਰ ਦੇ ਉੱਪਰ ਇਹਦੇ 'ਚ ਕੋਈ ਮਦਦ ਨਹੀਂ ਕਰ ਸਕਦਾ ਤੇ ਇੱਕ ਤਰ੍ਹਾਂ ਨਾਲ ਸਰਕਾਰੀ ਬੰਦਾ ਵਾਂ, ਪਰ ਮੈਂ ਤੇਰੀ ਇਹ ਮਦਦ ਕਰੂੰਗਾ, ਮੈਂ ਤੈਨੂੰ ਇੱਕ ਹਥਿਆਰ ਤੇਰੇ ਹਥਿਆਰ ਤੋਂ ਬਿਹਤਰ ਹਥਿਆਰ ਦੇ ਰਿਹਾ। ਉਸ ਟਾਈਮ ਦੀ ਸਭ ਤੋਂ ਵਧੀਆ ਪਿਸਤੌਲ .45 ਕੋਲਟ। ਕੋਲਟ ਬਹੁਤ ਮਸ਼ਹੂਰ ਇੱਕ ਕੰਪਨੀ ਆ ਉਹਨਾਂ ਦੀ ਹਥਿਆਰਾਂ ਦੀ, ਸਪੈਸ਼ਲੀ ਪਿਸਤੌਲਾਂ ਨਾਲ ਰਿਲੇਟਡ, ਉਹ ਦਿੰਦੇ ਆ। ਤੇ ਉਸ ਤੋਂ ਬਾਅਦ ਫੌਜੀਆਂ ਲਈ ਸਪੈਸ਼ਲ ਬਣੇ ਹੋਏ ਜਿਹੜੇ ਕਾਰਤੂਸ ਹੁੰਦੇ ਆ, ਗੋਲੀਆਂ, ਉਹਨਾਂ ਦੇ ਦੋ ਡੱਬੇ ਦਿੰਦੇ ਆ ਫਰੈਂਕ ਈਟਨ ਨੂੰ। ਤੇ ਫਿਰ ਉਹਨੂੰ ਉਹ ਤੋਂ ਵਿਦਾ ਲਈ ਜਾਂਦੀ ਆ ਤੇ ਉਹਨੂੰ ਕਹਿੰਦੇ ਕਿ ਹੁਣ ਜਿੰਨਾ ਮੈਂ ਤੇਰੇ ਲਈ ਕਰ ਸਕਦਾ ਸੀ ਕਰ ਲਾ, ਹੁਣ ਅੱਗੇ ਤੂੰ ਆਪਣੇ ਰਸਤੇ ਆ ਤੇ ਅਸੀਂ ਆਪਣੇ ਰਸਤੇ ਆ। ਤਾਂ ਫਰੈਂਕ ਈਟਨ ਉੱਥੋਂ ਵਾਪਸ ਆ ਜਾਂਦਾ। ਹੁਣ ਹਥਿਆਰ ਵੀ ਹੈਗੇ ਆ ਤੇ ਕਲਾ ਵੀ ਹੈਗੀ ਆ ਤੇ ਹੁਣ ਟਾਈਮ ਆ ਗਿਆ ਆਪਣੇ ਉਸ ਬਦਲੇ ਨੂੰ ਪੂਰਾ ਕਰਨ ਦਾ। ਤੇ ਉਧਰੋਂ 6 ਇਨਸਾਨ ਨੇ ਜਿਹੜੇ ਇੰਨੇ ਸਾਲ ਪਹਿਲਾਂ ਇੱਕ ਕਤਲ ਕਰਕੇ ਤੇ ਭੁੱਲ ਚੁੱਕੇ ਆ, ਉਹਨਾਂ ਨੂੰ ਚੇਤੇ ਚੇਤੇ ਨਹੀਂ ਹੈਗਾ ਕਿ ਜਿਹੜਾ ਉਸ ਦਿਨ ਦਾ ਉਹਨਾਂ ਦਾ ਕੀਤਾ ਹੋਇਆ ਕਾਰਾ ਕੋਈ ਅੱਜ ਵੀ ਉਹਨੂੰ ਯਾਦ ਰੱਖੀ ਬੈਠਾ ਤੇ ਉਹਨਾਂ ਦੇ ਪਿੱਛੇ ਲੱਗਿਆ ਹੋਇਆ ਪਰਛਾਵੇਂ ਦੀ ਤਰ੍ਹਾਂ। ਸਭ ਤੋਂ ਪਹਿਲਾਂ ਹੁਣ ਈਟਨ ਨੂੰ ਸੂਹ ਮਿਲਦੀ ਆ ਉਹਨਾਂ ਦੇ ਵਿੱਚੋਂ ਛੇਆਂ ਦੇ ਵਿੱਚੋਂ ਦੋ ਜਾਣਿਆਂ ਦੀ, ਡੌਕ ਫਰਬਰ ਤੇ ਸ਼ੈਨਨ ਕੈਂਪਸੇ, ਇਹ ਦੋ ਜਾਣੇ।
ਉਹਨਾਂ ਟਾਈਮਾਂ ਦੇ ਵਿੱਚ, ਹੁਣ ਮੈਂ ਕਹਾਣੀ ਇੱਧਰ ਕਰੂੰਗਾ ਤਾਂ ਉਹ ਵੀ ਬੜਾ ਲੰਬਾ ਹੋ ਜਾਣਾ, ਕਿਉਂਕਿ ਇੱਕ ਦੇ ਵਿੱਚੋਂ ਗਾਂਹ ਨਿਕਲ ਜਾਂਦਾ ਵਾਂ। ਉਹਨਾਂ ਟਾਈਮਾਂ ਦੇ ਵਿੱਚ ਇੱਕ ਚੀਜ਼ ਬਹੁਤ ਕਾਮਨ ਸੀਗੀ, ਉਹ ਸੀਗੀ ਕਿ ਜਿਹੜੇ ਮਾਲ ਡੰਗਰ ਸੀ ਉਹਨੂੰ ਚੋਰੀ ਕਰਨਾ। ਇਹ ਬਹੁਤ ਫਾਇਦੇ ਦਾ ਸੌਦਾ ਹੁੰਦਾ ਸੀ ਤੇ ਵੱਡੇ ਵੱਡੇ ਜਿਹੜੇ ਗੈਂਗ ਹੁੰਦੇ ਸੀ ਉਹ ਮਾਲ ਡੰਗਰ ਚੋਰੀ ਕਰਦੇ, ਸਪੈਸ਼ਲੀ ਮੈਕਸੀਕੋ ਦੇ ਬਾਰਡਰ ਤੋਂ। ਮੈਕਸੀਕੋ ਵਾਲਿਆਂ ਨੂੰ ਡਰਾ ਧਮਕਾ ਕੇ ਤੇ ਮਾਲ ਡੰਗਰ, ਮਾਲ ਡੰਗਰ ਐ ਨਹੀਂ ਵੀ ਦੋ ਚਾਰ ਮੱਝਾਂ ਜਾਂ 20 ਮੱਝਾਂ, ਸੈਂਕੜੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇੱਜੜਾਂ ਦੇ ਇੱਜੜ ਹੱਕ ਕੇ ਇੱਧਰ ਲਿਆਉਂਦੇ ਸੀ ਤੇ ਵੇਚ ਦਿੰਦੇ ਸੀ। ਤੇ ਇਹ ਜਿਹੜੇ ਹੁਣ ਡੌਕ ਫਰਬਰ ਤੇ ਸ਼ੈਨਨ ਕੈਂਪਸੇ ਆ, ਇਹ ਵੀ ਇਹੀ ਕੰਮ ਕਰ ਰਹੇ। ਇੰਨੀ ਚੀਜ਼ ਈਟਨ ਨੂੰ ਪਤਾ ਲੱਗਦੀ ਆ। ਅਗਲੀ ਚੀਜ਼ ਇਹਨੂੰ ਇਹ ਪਤਾ ਲੱਗਦੀ ਆ ਕਿ ਇਹ ਦੋਨੇ ਇਸ ਟਾਈਮ ਕੈਨੇਡਾ ਦੇ ਬਾਰਡਰ ਦੇ ਨੇੜੇ ਵੈਬਰਸ ਫਾਲ ਦੇ ਕੋਲੇ ਉਸ ਏਰੀਏ ਦੇ ਵਿੱਚ ਕਿਤੇ ਹੈਗੇ ਆ ਤੇ ਉੱਥੇ ਇਹ ਸਾਰਾ ਕੰਮ ਕਰਦੇ ਆ। ਤੇ ਜਿਹੜਾ ਇਹਨਾਂ ਦਾ ਬਾਕੀ ਦਾ ਗਰੁੱਪ ਹੈਗਾ ਉਹ ਮੈਕਸੀਕੋ ਉਧਰਲੇ ਪਾਸਿਓਂ ਲਿਆਉਂਦਾ ਚੋਰੀ ਕਰਕੇ ਤੇ ਇਹ ਦੋਨੇ ਇੱਥੇ ਲਿਆ ਕੇ ਉਹਨਾਂ ਜਾਨਵਰਾਂ ਨੂੰ, ਡੰਗਰਾਂ ਨੂੰ ਵੇਚਦੇ ਆ। ਹੌਲੀ ਹੌਲੀ ਉਹਨਾਂ ਦੀ ਪੈੜ ਦੱਬਦਾ ਹੋਇਆ ਇਹ ਉੱਥੇ ਤੱਕ ਪਹੁੰਚਦਾ। ਜੰਗਲਾਂ ਦੇ ਵਿੱਚ ਨਦੀ ਦੇ ਕਿਨਾਰੇ ਇੱਕ ਝੌਂਪੜੀ ਨੁਮਾ ਇੱਕ ਛੋਟੀ ਜਿਹੀ ਇੱਕ ਬਣਾਈ ਹੋਈ ਆ ਉਹਨਾਂ ਨੇ, ਆਪਦੀ ਠਾਹਰ ਬਣਾਈ ਹੋਈ ਆ। ਇਹ ਜਦੋਂ ਕੋਲੇ ਜਾਂਦਾ ਆਪਣੇ ਘੋੜੇ ਦੇ ਉੱਪਰ ਈਟਨ, ਤਾਂ ਉਸ ਟਾਈਮ ਉੱਥੇ ਕੈਂਪਸੇ ਮਿਲਦਾ ਇਹਨੂੰ, ਕੈਂਪਸੇ ਦਿਖਾਈ ਦਿੰਦਾ, ਸ਼ੈਨਨ ਕੈਂਪਸੇ। ਤਾਂ ਦੂਰੋਂ ਹੀ ਇਹ ਘੋੜੇ ਤੇ ਬੈਠਾ ਉਹਨੂੰ ਹਾਕ ਮਾਰਦਾ ਤੇ ਇੰਗਲਿਸ਼ ਦੇ ਵਿੱਚ ਹੀ ਉਹਨੂੰ ਕਰਕੇ ਇਸ ਤਰ੍ਹਾਂ ਪੁੱਛਦਾ ਕਿ ਤੂੰ ਮੈਨੂੰ ਪਛਾਣਿਆ? ਹੁਣ ਜਦੋਂ ਇਹਨੇ ਇਸ ਟੋਨ ਦੇ ਵਿੱਚ ਕਿਹਾ, ਉਹਨਾਂ ਦੀ ਜ਼ਿੰਦਗੀ ਵੀ ਇਸੇ ਤਰ੍ਹਾਂ ਦੀ ਹੁੰਦੀ ਆ, ਤਾਂ ਸ਼ੈਨਨ ਉਸੇ ਟਾਈਮ ਖਤਰਾ ਭਾਂਪਦਾ ਤੇ ਆਪਣੇ ਰਿਵਾਲਵਰ ਦੇ ਵੱਲ ਆਪਣਾ ਹੱਥ ਕਰਦਾ ਗੋਲੀ ਚਲਾਉਣ ਨੂੰ, ਪਰ ਫਰੈਂਕ ਈਟਨ ਦਾ ਦੇ ਨਾਲ ਹੁਣ ਕੋਈ ਮੁਕਾਬਲਾ ਨਹੀਂ ਹੈਗਾ ਇਸ ਚੀਜ਼ ਦਾ ਕਿਸੇ ਦਾ ਵੀ। ਤਾਂ ਇਸ ਤੋਂ ਪਹਿਲਾਂ ਕਿ ਉਹਦਾ ਹੱਥ ਵੀ ਉੱਥੇ ਪਹੁੰਚੇ, ਇਹ ਆਪਣਾ ਰਿਵਾਲਵਰ ਕੱਢਦਾ ਤੇ ਦੋ ਗੋਲੀਆਂ ਉਦੋਂ ਤੱਕ ਜਦੋਂ ਤੱਕ ਉਹ ਹਾਲੇ ਰਿਵਾਲਵਰ ਨੂੰ ਹੱਥ ਹੀ ਪਾ ਰਿਹਾ ਹੁੰਦਾ, ਦੋ ਗੋਲੀਆਂ ਉਹਦੇ ਸਿਰ ਦੇ ਵਿੱਚ ਦੀ ਨਿਕਲ ਚੱਕੀਆਂ ਕੈਂਪਸੇ ਦੇ, ਤੇ ਛੇਆਂ ਦੇ ਵਿੱਚੋਂ ਇੱਕ ਨੰਬਰ ਕੱਟਿਆ ਜਾਂਦਾ। ਇੱਕ ਚੀਜ਼ ਹੋਰ ਮੈਂ ਤੁਹਾਨੂੰ ਦਿਲਚਸਪ ਇੱਥੇ ਦੱਸ ਦਿੰਦਾ, ਅਮਰੀਕਾ ਦੇ ਵਿੱਚ ਬਹੁਤ ਸਾਰੇ ਕਾਊਬॉयਜ਼ ਪਪੂਲਰ ਹੋਏ ਆ, ਪਰ ਇੱਕ ਬੰਦਾ ਜਿਹੜਾ ਸਪੈਸ਼ਲੀ ਸਿਰਫ ਇਸ ਚੀਜ਼ ਦੇ ਲਈ, ਆਪਣੇ ਨਿਸ਼ਾਨੇ ਲਈ ਤੇ ਸਿਰਫ ਨਿਸ਼ਾਨੇ ਲਈ, ਤੇਜ਼ੀ ਦੇ ਲਈ, ਕਿੰਨੀ ਛੇਤੀ ਖੜੇ ਖੜੇ ਤੁਹਾਡੀ ਕਿਸੇ ਨਾਲ ਲੜਾਈ ਹੋ ਜਾਂਦੀ ਤੇ ਇੱਕਦਮ ਤੁਸੀਂ ਗੋਲੀ ਚਲਾਉਣੀ ਆ, ਬਫਲੋ ਬਿਲ ਨਾਮ ਸਭ ਤੋਂ ਜ਼ਿਆਦਾ ਮਸ਼ਹੂਰ ਹੈਗਾ ਵਾ। ਉਸ ਤੋਂ ਜ਼ਿਆਦਾ ਕਹਿੰਦੇ ਕੋਈ ਵੀ ਇਨਸਾਨ ਅੱਜ ਤੱਕ ਤੇਜ਼ ਨਹੀਂ ਰਿਹਾ। ਇੱਕ ਸੈਕਿੰਡ ਦੇ ਵਿੱਚ ਹੀ ਤੁਹਾਨੂੰ ਪਤਾ ਵੀ ਨਹੀਂ ਲੱਗਣਾ ਉਹ ਖੜਾ ਵਾ ਤੇ ਇੱਕ ਸੈਕਿੰਡ ਦੇ ਵਿੱਚ ਪਿਸਤੌਲ ਕੱਢੀ ਤੇ ਗੋਲੀ ਮਾਰਤੀ ਤੇ ਕੰਮ ਖਤਮ। ਇੰਨੀ ਛੇਤੀ ਕਿਸੇ ਦੇ ਹੱਥ ਨਹੀਂ ਚੱਲੇ ਅਮਰੀਕਾ ਦੇ ਹਿਸਟਰੀ ਦੇ ਵਿੱਚ, ਇਤਿਹਾਸ, ਜਿੰਨੇ ਬਫਲੋ ਬਿਲ ਦੇ ਸੀ। ਪਰ ਉਸ ਤੋਂ ਬਾਅਦ ਈਟਨ ਦੇ ਆਉਣ ਤੇ ਇਹ ਕਿਹਾ ਗਿਆ ਕਿ ਬਫਲੋ ਬਿਲ ਤੋਂ ਵੀ ਜ਼ਿਆਦਾ ਤੇਜ਼ ਸੀਗਾ ਫਰੈਂਕ ਈਟਨ ਇਹਨਾਂ ਚੀਜ਼ਾਂ ਦੇ ਵਿੱਚ। ਤਾਂ ਇਸੇ ਕਰਕੇ ਕਿ ਕੈਂਪਸੇ ਇਸ ਤੋਂ ਪਹਿਲਾਂ ਕਿ ਕੁਝ ਸਮਝ ਵੀ ਪਾਉਂਦਾ ਤੇ ਉਹਦੀ ਜਿਹੜੀ ਆਤਮਾ ਸੀ ਸ਼ਾਇਦ ਪਹੁੰਚ ਚੁੱਕੀ ਹੋਣੀ ਆ ਉੱਪਰ। ਪਰ ਈਟਨ ਨੂੰ ਸੂਹ ਮਿਲੀ ਆ ਕਿ ਇਹ ਦੋ ਜਾਣੇ ਇੱਥੇ ਨੇ, ਦੂਸਰਾ ਫਰਬਰ, ਡੌਕ ਫਰਬਰ ਵੀ ਇੱਥੇ ਹੀ ਆ। ਤਾਂ ਉੱਥੇ ਨੇੜੇ ਤੇੜੇ ਆਪਣੇ ਘੋੜੇ ਤੇ ਲੱਭਦਾ ਫਰਬਰ ਨੂੰ। ਛੇਤੀ ਹੀ ਫਰਬਰ ਨੂੰ ਵੀ ਲੱਭ ਲੈਂਦਾ ਫਰੈਂਕ ਈਟਨ। ਉਹ ਕਿਤੇ ਪਰੇ ਨਦੀ ਦੇ ਨੇੜੇ ਕਿਤੇ ਡੰਗਰਾਂ ਦੇ ਨਾਲ ਸੀਗਾ। ਤਾਂ ਜਿਹੜੇ ਰਸਤੇ ਦੇ ਉੱਪਰ ਕੁਝ ਮਿੰਟ ਪਹਿਲਾਂ ਕੈਂਪਸੇ ਗਿਆ ਸੀਗਾ, ਤੇ ਉਸੇ ਰਸਤੇ ਦੇ ਉੱਪਰ ਫਰਬਰ ਨੂੰ ਤੋਰ ਦਿੰਦਾ ਵਾਪਸ ਈਟਨ। ਹੁਣ ਛੇਆਂ ਦੇ ਵਿੱਚੋਂ ਦੋ ਗਏ ਤੇ ਉੱਥੇ ਆਪਣੇ ਉਸ ਰਿਵਾਲਵਰ ਦੇ ਉੱਪਰ, .45 ਕੈਲੀਬਰ ਕੋਲਟ ਦੇ ਉੱਪਰ ਉਹ ਦੋ ਨਿਸ਼ਾਨ ਲਾ ਲੈਂਦਾ ਵਾ ਫਰੈਂਕ ਈਟਨ। ਹਾਲੇ ਨਿਸ਼ਾਨ ਅੱਗੇ ਅੱਗੇ ਵਧਣੇ ਆ, ਜਿਉਂ-ਜਿਉਂ ਈਟਨ ਦੀ ਕਹਾਣੀ ਅੱਗੇ ਚੱਲੂਗੀ। ਹੁਣ ਇੱਥੇ ਇੱਕ ਚੀਜ਼ ਹੋਰ ਹੁੰਦੀ, ਵੱਡੀਆਂ ਵੱਡੀਆਂ ਕੰਪਨੀਆਂ ਵਾਲੇ, ਅਮਰੀਕਾ ਦੇ ਵਿੱਚ ਵੀ ਬਹੁਤ ਸਾਰੇ ਇਹੋ ਜਿਹੇ ਲੋਕ ਨੇ ਜਿਹੜੇ ਇਹ ਕੰਮ ਕਰਦੇ ਸੀਗੇ, ਆਪਣੇ ਮਾਲ ਡੰਗਰ ਰੱਖਦੇ ਸੀ ਹਜ਼ਾਰਾਂ ਦੀ ਗਿਣਤੀ 'ਚ, ਤੇ ਉਹਨਾਂ ਨੂੰ ਜਿਹੜੇ ਇਹ ਚੋਰ ਸੀਗੇ, ਇਸ ਤਰ੍ਹਾਂ ਦੇ ਲੁਟੇਰੇ, ਇਹ ਬਹੁਤ ਤੰਗ ਕਰਦੇ ਸੀ। ਤਾਂ ਫਿਰ ਉਹ ਇਹੋ ਜਿਹੇ ਲੋਕਾਂ ਨੂੰ ਹਾਇਰ ਕਰਦੇ ਸੀ, ਬਾਡੀਗਾਰਡ ਸਮਝ ਲਓ ਜਾਂ ਜਿਸ ਵੀ ਤਰ੍ਹਾਂ ਦੇ, ਜਿਹੜੇ ਇੰਨੇ ਤਕੜੇ ਹੋਣ, ਹਥਿਆਰ ਚਲਾਉਣਾ ਜਾਣਦੇ ਹੋਣ ਤੇ ਉਹਨਾਂ ਨੂੰ ਉਹਨਾਂ ਦੀ ਜ਼ਬਾਨ ਦੇ ਵਿੱਚ ਹੀ ਜਵਾਬ ਦੇ ਸਕਦੇ ਹੋਣ। ਤਾਂ ਛੇਤੀ ਹੀ ਫਰੈਂਕ ਈਟਨ ਦਾ ਨਾਮ ਪੂਰੇ ਸਭ ਕਿਤੇ ਫੈਲ ਜਾਂਦਾ। ਇੱਕ ਫਰਕ ਹੋਰ ਸੀਗਾ, ਅੱਜ ਜੇ ਹੁਣ ਆਪਾਂ ਇੰਟਰਨੈਟ ਖੋਲ੍ਹਦੇ ਹਾਂ, YouTube ਖੋਲ੍ਹਦੇ ਹਾਂ ਜਾਂ ਅਖਬਾਰ ਖੋਲ੍ਹਦੇ ਹਾਂ, ਤਾਂ ਮਿੰਟ ਦੇ ਵਿੱਚ ਹੀ ਪਤਾ ਨਹੀਂ ਕਿੰਨੇ ਕਤਲਾਂ ਦੀਆਂ ਖਬਰਾਂ ਸਾਹਮਣੇ ਆ ਜਾਂਦੀਆਂ ਨੇ ਜਿਹੜੇ ਆਮ ਸਧਾਰਨ ਲੋਕਾਂ ਨੇ ਕੀਤੇ ਹੁੰਦੇ ਆ। ਉਹ ਟਾਈਮ ਇਹੋ ਜਿਹਾ ਸੀ ਪੰਜਾਬ ਲਈ ਵੀ, ਪੂਰੀ ਦੁਨੀਆ ਦੇ ਲਈ, ਕਿ ਕਤਲ ਜਾਂ ਤਾਂ ਮਾਰ ਧਾੜ ਲਈ ਕੀਤੇ ਜਾਂਦੇ ਸੀ ਜਾਂ ਬਦਲੇ ਲਈ, ਪਰ ਦੋਨਾਂ ਦੇ ਵਿੱਚੋਂ ਕਿਸੇ ਵੀ ਕਾਰਨ ਕਰਕੇ ਕੋਈ ਕਤਲ ਹੁੰਦਾ ਸੀ ਤਾਂ ਉਹ ਕਤਲ ਕਰਨ ਵਾਲਾ ਜਿਹੜਾ ਕਾਤਲ ਸੀ ਉਹ ਮਸ਼ਹੂਰ ਹੋ ਜਾਂਦਾ ਸੀ। ਬਦਨਾਮ ਹੋਵੇ ਤੇ ਚਾਹੇ ਲੋਕ ਉਹਨੂੰ ਪਸੰਦ ਕਰਨ, ਚਾਹੇ ਨਫ਼ਰਤ ਕਰਨ, ਚਾਹੇ ਪਸੰਦ, ਪਰ ਉਹ ਮਸ਼ਹੂਰ ਜ਼ਰੂਰ ਹੋ ਜਾਂਦਾ ਸੀ। ਇਸੇ ਕਰਕੇ ਪੰਜਾਬ 'ਚ ਬਹੁਤ ਸਾਰੇ ਵੈਲੀ ਰਹੇ ਆ, ਬਹੁਤ ਡਾਕੂ ਰਹੇ ਆ, ਪੂਰੇ ਇੰਡੀਆ ਦੇ ਵਿੱਚ ਹੀ। ਇਹੀ ਚੀਜ਼ ਅਮਰੀਕਾ 'ਚ ਹੁੰਦੀ ਸੀ ਕਿ ਜਿਹਨੇ ਵੀ ਕਿਸੇ ਨੂੰ ਮਾਰਿਆ ਤੇ ਉਹਦਾ ਨਾਮ ਬਹੁਤ ਹੋ ਜਾਂਦਾ ਸੀ। ਅੱਜ ਕੱਲ੍ਹ ਦੀ ਤਾਂ ਹੁਣ ਕਹਾਣੀ ਹੀ ਬਦਲੀ ਪਈ ਆ। ਹੁਣ ਤਾਂ ਘਰਾਂ ਦੇ ਵਿੱਚ ਹੀ ਕੀ ਕੀ ਚੱਲੀ ਜਾਂਦਾ, ਡੇਲੀ ਦੀਆਂ ਆਪਾਂ ਖਬਰਾਂ ਸੁਣਦੇ ਹਾਂ। ਤਾਂ ਹੁਣ ਇੱਥੇ ਕੀ ਹੁੰਦਾ, ਇੱਕ 15 ਸਾਲ ਦਾ ਲੜਕਾ ਜਿਹਨੂੰ ਆਰਮੀ ਵਾਲਿਆਂ ਨੇ ਵੀ ਸਲਾਹਿਆ ਤੇ ਆਪਣੇ ਪਿਤਾ ਦਾ ਬਦਲਾ ਲੈਣ ਤੁਰਿਆ ਹੋਇਆ ਤੇ ਦੋਵਾਂ ਨੂੰ ਮਾਰ ਚੁੱਕਿਆ, ਤੇ ਉਹਦਾ ਜਿਹੜਾ ਨਾਮ ਆ ਉਹ ਕੁਝ ਟਾਈਮ ਦੇ ਵਿੱਚ ਹੀ, ਕੁਝ ਹਫ਼ਤਿਆਂ ਦੇ ਵਿੱਚ ਹੀ ਪੂਰੀ ਤਰ੍ਹਾਂ ਨਾਲ ਫੈਲ ਗਿਆ। ਤੇ ਇੱਥੇ ਫਰੈਂਕ ਈਟਨ ਨੂੰ ਹਾਇਰ ਕਰਦੇ ਆ ਉੱਥੋਂ ਦੇ ਜਿਹੜੇ ਡੰਗਰਾਂ ਦਾ ਰੱਖ ਰਖਾਵ ਕਰਨ ਦੇ ਸਭ ਤੋਂ ਵੱਡੇ ਲੋਕ ਨੇ, ਉਹਨਾਂ ਦਾ ਨਾਮ ਸੀਗਾ ਕੈਟਲਮੈਨਸ ਐਸੋਸੀਏਸ਼ਨ। ਮਤਲਬ ਉਹ ਪੂਰੀ ਐਸੋਸੀਏਸ਼ਨ ਵਾਲੇ ਫਰੈਂਕ ਈਟਨ ਨੂੰ ਹਾਇਰ ਕਰ ਲੈਂਦੇ, ਆਪਣੇ ਨਾਲ ਮਿਲਾ ਲੈਂਦੇ ਆ। ਹੁਣ ਇਹਦੇ ਕੋਲੇ ਇੱਕ ਬੈਕ ਵੀ ਹੈਗੀ ਆ, ਹੁਣ ਇਹ ਇਕੱਲਾ ਨਹੀਂ, ਇਹਦੇ ਪਿੱਛੇ ਵੀ ਬਹੁਤ ਸਾਰੇ ਅਸਰ ਰਸੂਖ ਵਾਲੇ ਬੰਦੇ ਆ, ਅਮੀਰ ਲੋਕ ਹੈਗੇ ਨੇ। ਇਹ ਜਿਹੜੇ 6 ਬੰਦਿਆਂ ਨੇ ਫਰੈਂਕ ਈਟਨ ਦੇ ਪਿਤਾ ਦਾ ਕਤਲ ਕੀਤਾ, ਉਹਨਾਂ ਦੇ ਵਿੱਚੋਂ ਦੋ ਜੋੜੇ ਭਾਈਆਂ ਦੇ ਸੀ, ਇੱਕ ਉਹਨਾਂ ਦੇ ਵਿੱਚੋਂ ਫਰਬਰ ਤੇ ਦੂਸਰੇ ਇਹ ਕੈਂਪਸੇ ਹੋਣੇ। ਹੁਣ ਕੈਂਪਸੇ ਤੇ ਫਰਬਰ ਦੋਨੇ ਭਾਈਆਂ ਦੇ ਜੋੜਿਆਂ ਦੇ ਵਿੱਚੋਂ ਇੱਕ ਇੱਕ ਚਲਾ ਗਿਆ, ਇੱਕ ਇੱਕ ਬਾਕੀ ਆ।
ਅਗਲਾ ਜਿਹੜਾ ਨੰਬਰ ਲੱਗਦਾ, ਉਹ ਲੱਗਦਾ ਫਰਬਰ, ਡੌਕ ਫਰਬਰ ਦੇ ਦੂਸਰੇ ਭਾਈ ਦਾ। ਹੁਣ ਫਰੈਂਕ ਨੂੰ ਪਤਾ ਲੱਗਦਾ ਕਿ ਜਿਹੜਾ ਦੂਸਰਾ ਫਰਬਰ ਆ, ਉਹ ਹੈ ਮਿਸੂਰੀ ਦੇ ਵਿੱਚ ਤੇ ਉੱਥੇ ਉਹ ਵੀ ਇਹੀ ਕੰਮ ਕਰ ਰਿਹਾ ਡੰਗਰਾਂ ਨੂੰ ਚੋਰੀ ਕਰਨ ਦਾ। ਤਾਂ ਤੀਸਰਾ ਨੰਬਰ ਲੱਗਣ ਦਾ ਫਰਬਰ ਦਾ ਵਾ। ਤੇ ਹੁਣ ਦੋਨੇ ਫਰਬਰ ਭਾਈ ਉੱਪਰ ਜਾ ਚੁੱਕੇ ਆ, ਜਿੱਥੇ ਉਹਨਾਂ ਨੇ ਪਹਿਲਾਂ ਫਰੈਂਕ ਦੇ ਪਿਤਾ ਨੂੰ ਪਹੁੰਚਾਇਆ ਸੀ। ਉਸ ਤੋਂ ਬਾਅਦ ਉਹਨੂੰ ਇਹ ਪਤਾ ਲੱਗਦਾ ਕਿ ਕੈਂਪਸੇ, ਸ਼ੈਨਨ ਕੈਂਪਸੇ ਦਾ ਦੂਸਰਾ ਜਿਹੜਾ ਭਾਈ ਹੈਗਾ ਜੌਨਸ, ਜੌਨਸ ਤੇ ਇੱਕ ਹੋਰ ਉਹਨਾਂ ਦੇ ਨਾਲ ਦਾ ਬੰਦਾ ਹੁੰਦਾ ਜਿਮ, ਜਿਹਨੇ ਕਿ ਉਹ ਛੇਆਂ ਦੇ ਵਿੱਚ ਸੀਗਾ। ਇਹ ਦੋਨੇ ਜਾਣੇ ਇਕੱਠੇ ਨੇ ਓਜ਼ਾਰਕ ਦੇ ਵਿੱਚ। ਉੱਥੇ ਇਹ ਵੀ ਕਿਸੇ ਛੋਟੀ ਜਿਹੀ ਜਗ੍ਹਾ ਦੇ ਉੱਪਰ ਰਹਿੰਦੇ ਆ ਤੇ ਉਹਨਾਂ ਦਾ ਹਸ਼ਰ ਵੀ ਉਹੀ ਹੁੰਦਾ ਜਿਹੜਾ ਪਹਿਲਿਆਂ ਦਾ ਹੋਇਆ। ਇੱਕ ਬੰਦਾ ਬਚਦਾ, ਛੇਆਂ ਦੇ ਵਿੱਚੋਂ ਪੰਜ ਗਏ, ਇੱਕ ਬਚਿਆ, ਉਹਦਾ ਨਾਮ ਸੀ ਵਾਈਲੇ। ਹੁਣ ਉਹਦੀ ਸੂਹ ਮਿਲਦੀ ਆ ਜੌਨ ਈਟਨ ਨੂੰ ਕਿ ਉਹ ਅਲਬੁਕਰਕ 'ਚ ਆ ਤੇ ਉੱਥੇ ਉਹ ਇੱਕ ਬਾਰ ਚਲਾ ਰਿਹਾ। ਤਾਂ ਹੁਣ ਮੌਤ ਉਹਦਾ ਪਿੱਛਾ ਕਰਦੀ ਕਰਦੀ ਉੱਥੋਂ ਤੱਕ ਪਹੁੰਚ ਜਾਂਦੀ ਆ, ਮਤਲਬ ਕਿ ਫਰੈਂਕ ਪਹੁੰਚ ਜਾਂਦਾ। ਜਦੋਂ ਉਸ ਬਾਰ ਦੇ ਵਿੱਚ ਐਂਟਰ ਕਰਦਾ ਤਾਂ ਉੱਥੇ ਵਾਇਲੇ ਹੁੰਦਾ ਤੇ ਉਹਦੇ ਨਾਲ ਉਹਦੇ ਦੋ ਹੋਰ ਸਾਥੀ ਹੁੰਦੇ ਆ, ਤਿੰਨਾਂ ਦੇ ਕੋਲੇ ਹਥਿਆਰ ਹੁੰਦੇ ਆ। ਪਰ ਇਸ ਤੋਂ ਪਹਿਲਾਂ ਕਿ ਉਹਨੂੰ ਕੁਝ ਸਮਝ ਆਵੇ ਤੇ ਵਾਇਲ ਦੇ ਦਿਲ ਦੇ ਵਿੱਚ ਦੀ ਦੋ ਗੋਲੀਆਂ ਨਿਕਲ ਚੁੱਕੀਆਂ ਨੇ ਤੇ ਉਹ ਵੀ ਆਪਣੇ ਸਫ਼ਰ ਦੇ ਉੱਪਰ ਚੱਲ ਚੁੱਕਿਆ। ਪਰ ਜਿਹੜੇ ਦੋ ਬਾਕੀ ਦੇ ਨਾਲ ਦੇ ਉਹਦੇ ਹਥਿਆਰਬੰਦ ਹੁੰਦੇ ਆ ਸਾਥੀ, ਉੱਥੇ ਓਨੇ ਟਾਈਮ ਦੇ ਵਿੱਚ ਹੀ ਫਰੈਂਕ ਈਟਨ ਦੇ ਉੱਪਰ ਹਮਲਾ ਕਰਦੇ। ਫਰੈਂਕ ਈਟਨ ਨੂੰ ਦੋ ਗੋਲੀਆਂ ਵੱਜਦੀਆਂ ਤੇ ਪਰ ਉਹ ਕੋਈ ਜ਼ਿਆਦਾ ਖਤਰਨਾਕ ਨਹੀਂ ਸਾਬਤ ਹੁੰਦਾ ਜੌਨ ਦੇ ਲਈ, ਇਹ ਬਚ ਜਾਂਦਾ। ਇੱਕ ਗੋਲੀ ਲੱਤ 'ਚ ਵੱਜਦੀ ਹੈ ਤੇ ਇੱਕ ਇਹਦੀ ਬਾਂਹ ਦੇ ਵਿੱਚ ਵੱਜ ਜਾਂਦੀ। ਕੁਝ ਟਾਈਮ ਜ਼ਖਮੀ ਰਹਿੰਦਾ ਉਸ ਤੋਂ ਬਾਅਦ ਤੇ ਪਰ ਰਿਕਵਰ ਕਰ ਜਾਂਦਾ। ਪਰ ਹੁਣ ਤੱਕ ਜੌਨ ਈਟਨ ਦਾ ਨਾਮ ਅਮਰੀਕਾ ਦੇ ਵਿੱਚ, ਸਪੈਸ਼ਲੀ ਵਾਈਲਡ ਵੈਸਟ ਦੇ ਵਿੱਚ, ਉਸ ਦੁਨੀਆ 'ਚ, ਕਾਊਬॉयਜ਼ ਦੀ ਦੁਨੀਆ ਦੇ ਵਿੱਚ ਇੱਕ ਬਹੁਤ ਵੱਡਾ ਨਾਮ ਬਣ ਚੁੱਕਿਆ। ਤੇ ਹੁਣ ਦਿਲਚਸਪ ਚੀਜ਼ ਹੈਗੀ ਆ ਕਿ ਪਹਿਲਾਂ ਤਾਂ ਇਹ ਇੱਕ ਐਸੋਸੀਏਸ਼ਨ ਦੇ ਨਾਲ ਰਿਲੇਟਡ ਸੀ, ਹੁਣ ਇਹਨੂੰ ਇੱਕ ਸ਼ਹਿਰ ਦਾ ਸ਼ੈਰਿਫ ਬਣਾ ਦਿੱਤਾ ਜਾਂਦਾ, ਮਤਲਬ ਕਿ ਉੱਥੋਂ ਦੀ ਅਮਨ ਕਾਨੂੰਨ ਵਿਵਸਥਾ ਨੂੰ ਸੰਭਾਲਣ ਦਾ ਪੂਰਾ ਦਾ ਪੂਰਾ ਜਿਹੜਾ ਜੁੰਮਾ ਵਾ, ਉਹ ਹੁਣ ਫਰੈਂਕ ਈਟਨ ਦੇ ਕੋਲੇ ਆ। ਇੱਕ ਤਰ੍ਹਾਂ ਕਹਿ ਲਓ ਕਿ ਪੁਲਿਸ, ਇੱਕ ਤਰ੍ਹਾਂ ਨਹੀਂ, ਉਹ ਪੁਲਿਸ ਦਾ ਹੀ ਮੈਂਬਰ ਫਾਈਨਲੀ ਬਣ ਜਾਂਦਾ ਫਰੈਂਕ ਈਟਨ। ਤੇ ਇਸ ਤਰ੍ਹਾਂ ਹੁਣ ਇਹਦੀ ਅੱਗੇ ਦੀ ਜ਼ਿੰਦਗੀ ਨਿਕਲਦੀ ਆ। ਟੋਟਲ ਇਹਦੀ ਪਿਸਤੌਲ ਦੇ ਉੱਪਰ ਜਿੰਨੇ ਮਾਰਕ ਲੱਗਦੇ ਆ, ਉਹ ਹੁੰਦੇ ਆ 11, 6 ਉਹਨਾਂ ਦੇ ਤੇ 5 ਉਸ ਤੋਂ ਬਾਅਦ ਹੋਰ ਕ੍ਰਿਮੀਨਲਾਂ ਦੇ। ਸਮਾਂ ਲੰਘੀ ਜਾਂਦਾ। ਹੁਣ ਇਸੇ ਤਰ੍ਹਾਂ ਹੀ ਸਮਾਂ ਚੇਂਜ ਹੋ ਚੁੱਕਿਆ ਵਾ। ਉਹ ਜਿਹੜੀ ਪੁਰਾਣੀ ਦੁਨੀਆ ਸੀਗੀ, ਉਹ ਰੇਲਵੇ ਦੇ ਆਉਣ ਨਾਲ ਬਦਲ ਚੁੱਕੀ ਹੈ। ਮੈਂ ਫਿਰ ਉਧਰ ਨਿਕਲ ਜਾਂਦਾ, ਇਹ ਵੀ ਇੱਕ ਬਹੁਤ ਇੰਟਰਸਟਿੰਗ ਪਾਰਟ ਆ, ਹੁਣ ਚਲੋ ਛੱਡੋ। ਤੇ ਸਮਾਂ ਬਦਲ ਰਿਹਾ, ਸ਼ਾਂਤੀ ਦਾ ਪੀਰੀਅਡ ਆ ਗਿਆ। ਜੌਨ ਈਟਨ ਬਹੁਤ ਸਾਲ ਉਹ ਵਾਲੀ ਨੌਕਰੀ ਕਰਦਾ ਆਪਣੀ, ਉਸ ਤੋਂ ਬਾਅਦ ਉਹਨੂੰ ਵੀ ਛੱਡ ਦਿੰਦਾ ਤੇ ਨਾਰਮਲ ਆਪਣੀ ਜਿਹੜੀ ਜ਼ਿੰਦਗੀ ਹੁੰਦੀ ਹੈ, ਇੱਕ ਆਰਾਮ ਦੀ ਜ਼ਿੰਦਗੀ, ਫਿਰ ਉਹ ਆ ਜਾਂਦੀ ਆ। ਪਰ ਫਰੈਂਕ ਈਟਨ ਆਪਣੇ ਏਰੀਏ ਦੇ ਵਿੱਚ ਇੱਕ ਲੈਜੈਂਡਰੀ ਫਿਗਰ ਹੈਗਾ ਹੁਣ ਪ੍ਰੋਪਰ। ਬਜ਼ੁਰਗ ਹੋ ਚੁੱਕਿਆ ਹੁਣ ਉਹ ਤੇ ਹੁਣ ਪਰ ਉਹ ਇੱਕ ਬਹੁਤ ਇੱਕ ਹੁੰਦਾ ਕਿ ਬੜੀ ਚੰਗੀ ਨੇਚਰ ਵਾਲਾ ਬਜ਼ੁਰਗ ਆ, ਹਾਸਾ ਮਜ਼ਾਕ ਕਰਨ ਵਾਲਾ ਬਜ਼ੁਰਗ ਆ। ਉਸ ਤੋਂ ਬਾਅਦ ਉਹ ਬਣਿਆ। ਬੱਚੇ ਉਹਨੂੰ ਬਹੁਤ ਪਸੰਦ ਕਰਦੇ ਸੀਗੇ ਉਸ ਏਰੀਏ ਦੇ। ਸ਼ਾਮ ਨੂੰ ਉਹਦੇ ਘਰ ਆ ਜਾਣਾ ਤੇ ਉਹ ਲੋਕਾਂ ਨੂੰ ਪੁਰਾਣੀਆਂ ਉਹਨਾਂ ਟਾਈਮਾਂ ਦੀਆਂ ਕਹਾਣੀਆਂ ਸੁਣਾਉਂਦਾ, ਸਪੈਸ਼ਲੀ ਹਾਸੇ ਵਾਲੀਆਂ ਕਹਾਣੀਆਂ ਵੀ ਬੜੀਆਂ ਸੁਣਾਉਂਦਾ। ਲੋਕ ਇਹ ਕਹਾਣੀਆਂ ਸੁਣ ਕੇ ਬਹੁਤ ਖੁਸ਼ ਹੁੰਦੇ। ਉਸ ਤੋਂ ਬਾਅਦ ਜੌਨ ਈਟਨ ਨੇ ਦੋ ਕਿਤਾਬਾਂ ਲਿਖੀਆਂ। ਇੱਕ ਹੋਰ ਚੀਜ਼ ਬੜੀ ਦਿਲਚਸਪ ਹੈਗੀ ਆ ਕਿ ਉੱਥੇ ਇੱਕ ਯੂਨੀਵਰਸਿਟੀ ਆ, ਇੱਕ ਕਾਲਜ ਸੀਗਾ ਉਸ ਟਾਈਮ, ਜਿਹੜੇ ਬਾਅਦ ਦੇ ਵਿੱਚ ਯੂਨੀਵਰਸਿਟੀ ਬਣੀ ਆ। ਤੇ ਹਰ ਉੱਥੇ ਜਿਵੇਂ ਹਰ ਟੀਮ ਦਾ ਇੱਕ ਲੋਗੋ ਹੁੰਦਾ, ਇੱਕ ਮੈਸਕਟ ਹੁੰਦਾ ਵਾ, ਉਵੇਂ ਹੀ ਉਹਨਾਂ ਯੂਨੀਵਰਸਿਟੀਆਂ ਦਾ ਵੀ ਹੈਗਾ ਅਮਰੀਕਾ ਦਾ। ਤੇ ਉਹਨਾਂ ਨੂੰ ਕੋਈ ਆਪਣਾ, ਤੇ ਉਹਨਾਂ ਨੂੰ ਕਿਉਂਕਿ ਫਰੈਂਕ ਈਟਨ ਉਹਨਾਂ ਦੇ ਆਪਣੇ ਏਰੀਏ ਦਾ ਬੰਦਾ ਸੀ ਤੇ ਉਹਨਾਂ ਦਾ ਲੈਜੈਂਡ ਸੀ, ਤੇ ਉਸ ਯੂਨੀਵਰਸਿਟੀ ਨੇ ਫਰੈਂਕ ਈਟਨ ਨੂੰ ਹੀ ਆਪਣਾ ਮੈਸਕੋਟ ਬਣਾ ਲਿਆ। ਹੁਣ ਦੇਖੋ, ਇੱਕ ਯੂਨੀਵਰਸਿਟੀ ਜਿੱਥੇ ਪੜ੍ਹਾਈ ਲਿਖਾਈ ਦੀਆਂ ਗੱਲਾਂ ਹੁੰਦੀਆਂ ਨੇ, ਪਰ ਇੱਕ ਬੰਦੂਕਾਂ ਚਲਾਉਣ ਵਾਲਾ ਬੰਦਾ ਉਹ ਆਮ ਲੋਕਾਂ ਦੇ ਵਿੱਚ ਇੰਨਾ ਕੁ ਮਸ਼ਹੂਰ ਹੋਇਆ ਕਿ ਜਿਹੜੇ ਉੱਥੋਂ ਦੇ ਸਟੂਡੈਂਟ ਸੀਗੇ, ਉਹਨਾਂ ਨੇ ਕਿਹਾ ਕਿ ਸਾਨੂੰ ਫਰੈਂਕ ਈਟਨ ਚਾਹੀਦਾ ਆਪਣੇ ਮੈਸਕੋਟ ਦੀ ਤਰ੍ਹਾਂ। ਤਾਂ ਉਸ ਤੋਂ ਬਾਅਦ ਫਰੈਂਕ ਈਟਨ ਦਾ ਉੱਥੇ ਬੁੱਤ ਵੀ ਲੱਗਿਆ ਉਸ ਯੂਨੀਵਰਸਿਟੀ ਦੇ ਵਿੱਚ। ਅੱਜ ਵੀ ਉਹਨਾਂ ਨੂੰ, ਉਸ ਯੂਨੀਵਰਸਿਟੀ ਵਾਲਿਆਂ ਨੂੰ ਕਾਊਬॉयਜ਼ ਕਿਹਾ ਜਾਂਦਾ, ਉਹਨਾਂ ਦਾ ਨਾਮ ਹੀ ਕਾਊਬॉयਜ਼ ਪੈ ਗਿਆ। ਪੂਰੀ ਦੁਨੀਆ ਦੇ ਵਿੱਚ ਲੋਕਾਂ ਤੋਂ ਫਰੈਂਕ ਈਟਨ ਚਿੱਠੀਆਂ ਆਉਂਦੀਆਂ ਨੇ, ਬਹੁਤ ਸਾਰੇ ਲੋਕ ਉਹਦੇ ਨਾਲ ਚਿੱਠੀਆਂ ਦੇ ਥਰੂ ਗੱਲਬਾਤ ਕਰਦੇ ਆ। ਤੇ ਜੌਨ ਈਟਨ ਹਮੇਸ਼ਾ ਕਹਿੰਦਾ ਰਿਹਾ ਕਿ ਕੋਈ ਇਹੋ ਜਿਹਾ ਇਨਸਾਨ ਨਹੀਂ, ਕੋਈ ਇਹੋ ਜਿਹੀ ਚਿੱਠੀ ਨਹੀਂ ਜਿਹਦਾ ਮੈਂ ਕਦੇ ਵਾਪਸ ਜਵਾਬ ਨਾ ਦੇਵਾਂ। ਤੇ ਇਸੇ ਕਰਕੇ ਜੌਨ ਈਟਨ ਹੋਣੀ ਹੁਣ ਬੁੱਢੇ ਹੋ ਚੁੱਕੇ ਸੀ ਉਦੋਂ ਬਹੁਤ ਜ਼ਿਆਦਾ, ਤੇ ਪਰ ਫਿਰ ਵੀ ਡਾਕਖਾਨੇ ਉਹਨਾਂ ਦੇ ਰੈਗੂਲਰ ਚੱਕਰ ਲੱਗਦੇ ਰਹਿੰਦੇ ਸੀ। ਫਾਈਨਲੀ ਬੁੱਢੀ ਉਮਰ ਦੇ ਵਿੱਚ ਜਾ ਕੇ ਅਖਬਾਰਾਂ ਦੇ ਵਿੱਚ ਵੀ ਲਿਖਣਾ ਸ਼ੁਰੂ ਕੀਤਾ, ਪੁਰਾਣੇ ਟਾਈਮਾਂ ਦੇ ਕਿੱਸੇ, ਉਹ ਸਾਰਾ ਕੁਝ, ਅਲੱਗ-ਅਲੱਗ ਕ੍ਰਿਮੀਨਲਸ ਦੀਆਂ ਕਹਾਣੀਆਂ। ਇਹੋ ਜਿਹੇ ਲੋਕਾਂ ਕੋਲੇ ਬਹੁਤ ਸਾਰੀਆਂ ਕਹਾਣੀਆਂ ਹੁੰਦੀਆਂ ਨੇ ਤੇ ਉਹੀ ਕਹਾਣੀਆਂ ਕਿਤਾਬਾਂ ਦੇ ਵਿੱਚ ਵੀ ਆ ਜਾਂਦੀਆਂ। ਤੇ ਇਹੋ ਜਿਹੀਆਂ ਕਹਾਣੀਆਂ ਦਾ ਜ਼ਿਕਰ ਮੈਂ ਆਪਣੇ ਦੂਸਰੇ ਚੈਨਲ ਦੇ ਉੱਪਰ ਵੀ ਕਰਦਾ। ਤਾਂ ਹੁਣ ਤੁਸੀਂ ਦੇਖੋ, ਤੁਸੀਂ ਉਹ ਵੀ ਚੀਜ਼ਾਂ ਮਿਸ ਕਰ ਰਹੇ ਹੋ ਕਿਤਾਬਾਂ ਦੇ ਸਿਰਫ ਨਾਮ ਸੁਣ ਕੇ। ਤਾਂ ਇਸ ਕਰਕੇ ਮੈਂ ਦੁਬਾਰਾ ਕਹਿ ਰਿਹਾ, ਮੇਰਾ ਚੈਨਲ ਦੇਖ ਲਿਓ, ਸਬਸਕ੍ਰਾਈਬ ਵੀ ਕਰ ਲਿਓ, ਕਿਤਾਬਾਂ ਦੀ ਦੁਨੀਆ। ਫਾਈਨਲੀ ਬਹੁਤ ਬੁੱਢੀ ਉਮਰ ਹੋ ਜਾਂਦੀ ਆ ਤੇ ਉਦੋਂ ਤੱਕ ਜਾ ਕੇ ਇੱਕ ਆਭਾਸ ਹੋ ਜਾਂਦਾ ਇਨਸਾਨ ਨੂੰ ਵੀ ਕਿ ਹੁਣ ਮੇਰਾ ਟਾਈਮ ਥੋੜ੍ਹਾ ਰਹਿ ਗਿਆ। ਤਾਂ ਆਪਣੀ ਮੌਤ ਤੋਂ ਥੋੜ੍ਹੇ ਦਿਨ ਪਹਿਲਾਂ ਫਰੈਂਕ ਈਟਨ ਇੱਕ ਪੇਜ ਦੇ ਉੱਪਰ ਕੁਝ ਲਿਖਦੇ ਆ ਤੇ ਆਪਣੇ ਫੈਮਿਲੀ ਮੈਂਬਰਸ ਨੂੰ ਕੋਲੇ ਬੁਲਾਉਂਦੇ ਆ ਤੇ ਉਹਨਾਂ ਨੂੰ ਕਹਿੰਦੇ ਆ ਕਿ ਮੇਰੇ ਦਿਨ ਹੁਣ ਜ਼ਿਆਦਾ ਨਹੀਂ ਹੈਗੇ, ਪਰ ਜਿਸ ਦਿਨ ਮੇਰੀ ਮੌਤ ਹੋਵੇ, ਮੇਰੀ ਕਬਰ ਦੇ ਉੱਪਰ ਆਹ ਸ਼ਬਦ ਨੇ ਕੁਝ, ਇਹ ਜ਼ਰੂਰ ਪੜ੍ਹ ਦਿਓ ਲੋਕਾਂ ਦੇ ਲਈ। ਤਾਂ ਉਹ ਸ਼ਬਦ ਕੀ ਸੀਗੇ, ਮੈਂ ਤੁਹਾਨੂੰ ਉਹ ਵੀ ਦੱਸ ਦਿੰਦਾ। ਕ੍ਰਿਸਚੀਅਨ ਧਰਮ ਆ ਤਾਂ ਉਹਨਾਂ ਦੇ ਵੀ ਅਲੱਗ-ਅਲੱਗ ਸੰਤ ਹੁੰਦੇ ਆ। ਉਹਨਾਂ ਦੇ ਇੱਕ ਬਹੁਤ ਮਸ਼ਹੂਰ ਸੰਤ ਨੇ ਜਿਨ੍ਹਾਂ ਨੂੰ ਮੰਨਦੇ ਆ, ਸੇਂਟ ਪੀਟਰ। ਤਾਂ ਅੱਗੇ ਇੱਥੇ ਲਿਖਿਆ ਗਿਆ ਕਿ ਸੇਂਟ ਪੀਟਰ ਨੇ ਮੈਨੂੰ ਇੱਕ ਨਿਮਾਣੇ ਇਨਸਾਨ ਦੇ ਉੱਤੇ ਬਹੁਤ ਵੱਡਾ ਬੋਝ ਪਾਤਾ ਜਦੋਂ ਮੇਰਾ ਜਨਮ ਹੋਇਆ, ਪਰ ਮੈਂ ਕਿਸੇ ਵੀ ਤਰ੍ਹਾਂ ਜਿਵੇਂ ਮੈਨੂੰ ਠੀਕ ਲੱਗਿਆ, ਮੈਂ ਉਹਨਾਂ ਸਾਰੀਆਂ ਚੀਜ਼ਾਂ ਨੂੰ ਕਰਨ ਦੀ ਕੋਸ਼ਿਸ਼ ਕੀਤੀ। ਮੈਨੂੰ ਇਹ ਨਹੀਂ ਪਤਾ ਕਿ ਮੈਂ ਜੋ ਵੀ ਕੀਤਾ ਉਹ ਸਹੀ ਸੀ ਜਾਂ ਗਲਤ ਸੀ। ਇਹ ਸਿਰਫ ਜਦੋਂ ਮੈਂ ਵਾਪਸ ਉੱਪਰ ਜਾਊਂਗਾ, ਆਪਣੇ ਬਣਾਉਣ ਵਾਲੇ ਨੂੰ ਮਿਲੂੰਗਾ ਤੇ ਉਹੀ ਮੈਨੂੰ ਦੱਸਣਗੇ ਤੇ ਉਹੀ ਮੇਰੇ ਇਹਨਾਂ ਕੰਮਾਂ ਦੇ ਬਾਰੇ ਦੇ ਵਿੱਚ ਡਿਸਾਈਡ ਕਰਨਗੇ। ਪਰ ਮੈਨੂੰ ਇਹ ਲੱਗਦਾ, ਮਤਲਬ ਇੱਕ ਬੁੱਢੇ ਕੌਬॉय ਦੇ ਨਾਲ ਉਹ ਇਨਸਾਫ ਕਰਨਗੇ, ਮੇਰੇ ਨਾਲ ਜ਼ਿਆਦਾ ਧੱਕਾ ਨਹੀਂ ਕਰਨਗੇ। ਮੈਂ ਜੋ ਵੀ ਕੀਤਾ, ਚੰਗਾ ਜਾਂ ਮਾੜਾ, ਪਰ ਮੈਂ ਇੱਕ ਸਾਫ਼ ਦਿਲ ਦੇ ਨਾਲ ਕੀਤਾ। ਹੁਣ ਬਾਕੀ ਮੈਂ ਥੋੜ੍ਹੇ ਟਾਈਮ ਤੋਂ ਬਾਅਦ ਹੀ ਜਦੋਂ ਉੱਥੇ ਉੱਪਰ ਜਾ ਕੇ ਤੇ ਉਹਨਾਂ ਨੂੰ ਮਿਲੂੰਗਾ ਤੇ ਬਾਕੀ ਦੀ ਗੱਲਬਾਤ ਉੱਥੇ ਹੋਣੀ ਹੈ। ਇਹ ਉਹਨਾਂ ਦੇ ਲਾਸਟ ਸ਼ਬਦ ਸੀਗੇ। ਤੇ ਉਸ ਤੋਂ ਬਾਅਦ 8 ਅਪ੍ਰੈਲ 1958 ਦੇ ਦਿਨ ਆਪਣੀ ਨੀਂਦ ਦੇ ਵਿੱਚ ਹੀ ਇਹ ਇੱਕ ਪੁਰਾਣਾ ਬੁੱਢਾ ਫੌਜੀ, ਪੁਲਿਸ ਵਾਲਾ ਤੇ ਇੱਕ ਅਣਖੀ ਬੰਦਾ ਇਸ ਦੁਨੀਆ ਨੂੰ ਅਲਵਿਦਾ ਕਹਿੰਦਾ। ਮੌਤ ਸ਼ਾਂਤੀ ਨਾਲ ਹੋਈ ਆ, ਨੀਂਦ ਦੇ ਵਿੱਚ ਹੀ ਦਿਲ ਦੀ ਧੜਕਣ ਰੁਕੀ ਆ। 97 ਸਾਲ ਦੀ ਉਮਰ ਦੇ ਵਿੱਚ ਫਾਈਨਲੀ ਫਰੈਂਕ ਈਟਨ ਦੀ ਮੌਤ ਹੁੰਦੀ ਆ ਤੇ ਨਾਲ ਹੀ ਅਮਰੀਕਾ ਦੇ ਇਤਿਹਾਸ ਦਾ ਇੱਕ ਬਹੁਤ ਵੱਡਾ ਪੰਨਾ ਵਾ ਜਿਹੜਾ ਉਸ ਤੋਂ ਬਾਅਦ ਬੰਦ ਹੋ ਜਾਂਦਾ ਤੇ ਇੱਥੇ ਹੀ ਐਂਡ ਹੋ ਜਾਂਦਾ ਜੀ ਮੇਰੀ ਇਸ ਕਹਾਣੀ ਦਾ ਤੇ ਅੱਜ ਦੇ ਮੇਰੇ ਵੀਡੀਓ ਦਾ। ਹੁਣ ਮੈਂ ਤੁਹਾਨੂੰ ਮਿਲੂੰਗਾ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਕਹਾਣੀ ਦੇ ਨਾਲ।